2015 ਲਾਸਟ ਚ ਮੈਂ ਕੰਮ ਸ਼ੁਰੂ ਕੀਤਾ ਸੀਗਾ ਜੀ। ਅਸੀਂ ਚਾਰ ਫਾਰਮਰ ਸੀਗੇ, ਇੱਕ ਆਪਣਾ ਗਰੁੱਪ ਬਣਾ ਲਿਆ ਸੀ, ਅਸੀਂ ਫਲੇਵਰ ਮਿਲਕ ਵੇਚਣਾ ਸ਼ੁਰੂ ਕਰਤਾ ਸੀ। ਇੱਕ ਸੰਸਥਾ ਵਾ ਆਤਮਾ, ਉਹ ਮੇਲੇ ਲਾਉਂਦੀ ਆ, ਅਸੀਂ ਉਹ ਮੇਲਿਆਂ ਦੇ ਉੱਤੇ ਗੋਟ ਫਲੇਵਰ ਮਿਲਕ ਵੇਚਣਾ ਸ਼ੁਰੂ ਕੀਤਾ ਤੇ ਸਾਨੂੰ ਵਧੀਆ ਰਿਸਪੌਂਸ ਮਿਲਿਆ ਸੀ ਉਹ ਤੋਂ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਫਾਰਮਰਾਂ ਨੂੰ ਨਹੀਂ ਪਤਾ ਹੈਗੀਆਂ। ਆਉਂਦਾ ਬਹੁਤ ਕੁਛ ਹੈ ਜੀ, ਪਰ ਉਹ ਉੱਤੇ ਹੀ ਰਹਿ ਜਾਂਦਾ ਉਹ, ਮਤਲਬ ਮਾਫ ਕਰਨਾ, ਉਹ ਹੇਠਾਂ ਵਾਲੇ ਲੈਵਲ ਤੇ ਥੋੜਾ ਜਿਹਾ ਘੱਟ ਆਉਂਦਾ, ਲੋਕਾਂ ਨੂੰ ਪਤਾ ਨਹੀਂ, ਅਵੇਅਰਨੈਸ ਨਹੀਂ ਹੈਗੀ।
ਅੱਛਾ ਜੀ। ਹੂੰ। ਠੀਕ ਹੈ।
ਮਾਂ ਆਪਣੇ ਬੱਚੇ ਨੂੰ ਦੁੱਧ ਤਾਂ ਪਿਲਾਉਂਦੀ ਆ, ਜਵਾਕ ਰੋਂਦਾ ਵਾ, ਜੇ ਚੁੱਪ ਕਰਿਆ ਪਿਆ ਉਹ ਕਹਿੰਦੀ ਕੋਈ ਨਾ ਕੰਮ ਕਰੀ ਜਾਂਦੇ ਆ, ਸੁੱਤਾ ਪਿਆ ਤਾਂ ਹਨਾ।
ਹੂੰ।
ਉਹ ਇਸ ਤਰੀਕੇ ਦਾ ਹਾਂ ਬਹੁਤ ਕੁਝ ਮਿਲ ਸਕਦਾ।
ਵੀ ਜੇ ਬੱਕਰੀਆਂ ਵਾਲੇ ਮਾੜਾ ਜਿਹਾ ਰੌਲਾ ਪਾਉਣਗੇ ਵੀ ਫੇਰ ਉਹ ਕੰਮ
ਤੁਸੀਂ ਕੋਈ ਮੇਲਾ ਵੀ ਆਰਗੇਨਾਈਜ਼ ਕਰਵਾ ਸਕਦੇ ਹੋ। ਹਾਂਜੀ, ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨ ਨਾਲ ਗੱਲ ਕਰਕੇ ਤੁਸੀਂ ਮੇਲਾ, ਉਹਦੇ 'ਚ ਪ੍ਰਾਈਜ਼ ਵਗੈਰਾ ਉਹ ਦੇ ਸਕਦੇ ਆ।
ਸਰਕਾਰੀ। ਹੂੰ। ਅੱਛਾ।
ਹਾਂਜੀ ਹਾਂ, ਲੱਖ ਰੁਪਈਏ ਦੇ ਲਮਸਮ ਉਹ ਬਜਟ ਤੁਹਾਡੇ ਲਈ ਸੈਂਕਸ਼ਨ ਕਰ ਸਕਦੇ ਆ। ਸਾਰੀਆਂ ਨਸਲਾਂ ਰੱਖ ਕੇ ਦੇਖ ਲਿਆ ਜੀ। ਹਾਂ, ਰਾਜਸਥਾਨ ਦਾ ਕੋਈ ਏਰੀਆ, ਕੋਈ ਮੰਡੀ ਮੈਂ ਛੱਡੀ ਨਹੀਂ। ਬਾਲਾ ਹੇੜੀ ਮੈਂ ਦੇਖੀ ਆ, ਅਜਮੇਰ ਬੱਕਰਾ ਮੰਡੀ ਮੈਂ ਦੇਖੀ ਆ।
ਹੂੰ।
ਐ ਤਕਰੀਬਨ 10 ਲੱਖ ਰੁਪਈਆ ਇਹਨਾਂ ਚੀਜ਼ਾਂ ਦੇ ਉੱਤੇ ਪਹਿਲਾਂ ਖਰਾਬ ਕਰਿਆ ਹੋਇਆ। 5 ਲੱਖ ਦਾ ਜਾਣੀ ਘਾਟਾ ਹੀ ਪੈ ਗਿਆ ਸੀ ਮੈਨੂੰ ਸ਼ੁਰੂ 'ਚ।
ਤੇ ਸ਼ੁਰੂ ਸ਼ੁਰੂ ਚ।
ਹਾਂਜੀ, ਬੀਟਲ ਅਸਲ 'ਚ ਹੈ ਹੀ ਨਹੀਂ।
ਹੂੰ।
ਲਿਆਓ, ਮੈਂ ਲੈਣ ਨੂੰ ਤਿਆਰ ਆ, 10 ਬੱਕਰੀਆਂ ਮੈਂ ਲੈਣਾ। ਜਿਹੜਾ ਬੰਦਾ ਮੈਨੂੰ ਕਹਿੰਦਾ ਵੀ ਬੀਟਲ ਆ, ਉਹ ਮੈਨੂੰ DNA certificate ਦੇਵੇ, ਚਾਹੇ ਕੋਈ ਯੂਨੀਵਰਸਿਟੀ ਦੇ ਦੇਵੇ, ਕੋਈ ਸੰਸਥਾ ਦੇ ਦੇਵੇ, ਕੋਈ ਬੰਦਾ ਦੇ ਦੇਵੇ।
ਹੂੰ।
ਮੈਂ ਕੈਮਰੇ ਰਾਹੀਂ ਇਹ ਗੱਲ ਕਹਿ ਰਿਹਾ ਅੱਜ ਵੀ ਲਿਆਓ।
ਬੀਟਲ ਬੱਕਰੀ ਹੈ ਨਹੀਂ ਆਪਣੇ?
ਨਹੀਂ ਹੈਗੀ। ਯੂਨੀਵਰਸਿਟੀ ਦਾ ਵੀ ਬੋਰਡ ਇਹੀ ਲੱਗਿਆ ਸੀ ਗੜਵਾਸੂ ਦਾ ਵੀ ਸੁਧਰੀ ਨਸਲ ਦੀ ਬੱਕਰੀ, ਉੱਥੇ ਬੀਟਲ ਨਹੀਂ ਸੀ ਲਿਖਿਆ ਹੋਇਆ। ਇਹ ਤੁਹਾਨੂੰ ਡੇਲੀ ਸਿਖਾਉਂਦੀਆਂ ਨੇ। ਦੋ ਗੱਲਾਂ ਨੇ ਇਹ ਚ।
ਹੂੰ।
ਉਹ ਇਹ ਆ ਵੀ ਇੱਕ ਤਾਂ ਹੈਗੀ ਜਿਹੜੀ ਆ ਜਿਹੜੀਆਂ ਕੋ ਬੱਕਰੀਆਂ ਚਰਦੀਆਂ, ਉਹਨਾਂ ਨੂੰ ਜੋ ਚਾਹੀਦਾ ਉਹਨਾਂ ਦੇ ਧਰਤੀ 'ਚੋਂ ਆਪਣੇ ਆਪ ਲੈ ਲੈਣਾ। ਇਹਨੂੰ ਤੁਸੀਂ ਖੜਾ ਲਿਆ, ਇਹ ਤੁਹਾਡੀ ਮਰਜ਼ੀ ਦੇ ਰਹੇ। ਹੁਣ ਇਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹਨੂੰ ਕਮੀ ਕਾਹਦੀ ਆ, ਵੀ ਖੁਰ ਜ਼ਿਆਦਾ ਵੱਧ ਰਿਹਾ ਤਾਂ ਇਹਨੂੰ ਕੀ ਪਾਉਣਾ, ਇਹਦੇ ਤੇ ਸ਼ਾਈਨਿੰਗ ਨਹੀਂ ਹੈਗੀ ਤਾਂ ਇਹਨੂੰ ਕੀ ਪਾਉਣਾ, ਜਾਂ ਵੀ ਕੀ ਘਟ ਰਿਹਾ, ਉਹਦਾ ਡੈਫੀਸ਼ੀਐਂਸੀ ਕੀ ਹੈ ਇਹਨੂੰ।
ਹਾਂ।
ਠੀਕ ਹੈ, ਕੋਈ ਨਵਾਂ ਫਰੈਸ਼ਰ ਮੁੰਡਾ ਜਿਹੜਾ ਪੜ੍ਹਿਆ ਲਿਖਿਆ ਕੰਮ ਸ਼ੁਰੂ ਕਰਨਾ ਚਾਹੁੰਦਾ, ਉਹ 2 ਤੋਂ ਸ਼ੁਰੂ ਕਰ ਲਵੇ।
ਹੂੰ।
ਬਹੁਤ ਘੱਟ ਮਤਲਬ ਪੈਸਿਆਂ ਦੇ ਵਿੱਚ ਆਪਾਂ ਕੰਮ ਸ਼ੁਰੂ ਕਰਾਵਾਂਗੇ। ਇਹ ਸੀਗਾ ਵੀ ਸਾਡੀ ਵੀ ਬੜੀ ਪਹਿਲਾਂ ਪਹਿਲਾਂ ਸ਼ੁਰੂ ਚ ਲੁੱਟ ਖਸੁੱਟ ਹੋਈ ਆ, ਮਤਲਬ ਜਦੋਂ ਅਸੀਂ ਨਵੇਂ ਹੁੰਦੇ ਸੀ ਨਾ। ਅਸੀਂ ਚਾਹੁੰਦੇ ਆ ਵੀ ਕੋਈ ਬੰਦਾ ਅਗਰ ਇਸ ਚੀਜ਼ ਦੇ ਵੀਡੀਓ ਦੇਖ ਕੇ ਨਾ ਭੱਜੇ ਇਹਦੇ ਮਗਰ, ਸਿਸਟਮ ਨੂੰ ਸਮਝਣ ਲਈ ਉਹਦੀ ਛੋਟੀ ਸ਼ੁਰੂਆਤ ਕਰੋ।
ਹੂੰ। ਹਾਂ। ਹੂੰ।
ਅਸੀਂ ਕਹਿੰਦੇ ਸਾਡੇ ਨਾਲ ਤੁਸੀਂ ਪਾਰਟਨਰਸ਼ਿਪ ਤੇ ਆ ਜਾਓ, ਆਪਸ਼ਨ ਆ ਤੁਹਾਡੇ ਲਈ, ਆ ਸਕਦੇ ਹੋ।
ਹੂੰ।
ਅਸੀਂ 2 ਬੱਕਰੀਆਂ ਦਾ ਪ੍ਰੋਜੈਕਟ ਤੇ 5 ਬੱਕਰੀਆਂ ਦਾ ਪ੍ਰੋਜੈਕਟ ਇਹ ਸ਼ੁਰੂ ਕਰਾਵਾਂਗੇ ਬੰਦੇ ਨੂੰ
ਹੂੰ। ਬਾਈ ਅੱਜ ਦੀ ਵੀਡੀਓ ਵਿੱਚ ਆਪਣੇ ਨਾਲ ਬੜੇ ਜਾਣਕਾਰ ਤੇ ਪੁਰਾਣੇ ਬੰਦੇ ਨੇ, ਬਾਈ ਸਵਰਨ ਸਿੰਘ ਰਿੰਕੂ ਆਪਣੇ ਨਾਲ ਨੇ, ਬੜੇ ਤਜਰਬੇਕਾਰ ਬੰਦੇ ਨੇ। ਇਹ 2016 ਜਿਹੜੀ ਐਸੋਸੀਏਸ਼ਨ ਬਣੀ ਸੀਗੀ ਯੂਨੀਵਰਸਿਟੀ ਵਾਲੀ, ਉਹਦੇ ਵੀ ਮੈਂਬਰ ਰਹੇ ਨੇ।
ਯੂਨੀਵਰਸਿਟੀ 'ਚ। ਹਾਂਜੀ,
ਬੱਕਰੀ ਪਾਲਣ ਦਾ ਕਿੱਤਾ ਕਰਨਾ ਚਾਹੁੰਦੇ ਨੇ, ਬੇਰੁਜ਼ਗਾਰ ਨੇ, ਤਾਂ ਉਹਨਾਂ ਲਈ ਬੜੀ ਵਧੀਆ ਸਕੀਮ ਲੈ ਕੇ ਆਏ ਨੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਹੁਣ ਵੀਡੀਓ ਸ਼ੁਰੂ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਸਵਰਨ ਸਿੰਘ ਹੈ ਜੀ, ਪਿੰਡ ਧਮੋਟ ਹੈ ਤੇ ਤਹਿਸੀਲ ਪਾਇਲ ਤੇ ਜ਼ਿਲ੍ਹਾ ਲੁਧਿਆਣਾ।
ਕੀ ਆ ਤੇ ਬਾਈ ਆਪਾਂ ਗੱਲ ਕਰ ਲਈਏ ਜਿਹੜੀ ਯੂਨੀਵਰਸਿਟੀ ਚ 2016 ਚ ਤੁਸੀਂ ਐਸੋਸੀਏਸ਼ਨ ਬਣਾਈ ਆ, ਤੇ ਉਹ ਕਿਉਂ ਬਣਾਉਣੀ ਪਈ ਬਾਈ ਤੁਹਾਨੂੰ
ਹਾਂਜੀ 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 ਹਾਂਜੀ। ਅਸੀਂ 2015 ਲਾਸਟ ਚ ਮੈਂ ਕੰਮ ਸ਼ੁਰੂ ਕੀਤਾ ਸੀਗਾ ਜੀ।
ਬੱਕਰੀ ਪਾਲਣ ਦਾ?
ਹਾਂਜੀ, ਅਸੀਂ 4 ਫਾਰਮਰ ਸੀਗੇ।
ਹੂੰ।
ਮੈਂ ਇੱਕ ਜਲੰਧਰ ਤੋਂ ਸੀ, ਇੱਕ ਮੁੰਡਾ ਇੱਧਰ ਰਾਏਕੋਟ ਸਾਈਡ ਦਾ ਸੀਗਾ, ਇੱਕ ਮੁੱਲਾਂਪੁਰ ਦਾ ਸੀਗਾ ਜੀ।
ਹੂੰ। ਠੀਕ ਹੈ ਜੀ।
ਅਸੀਂ ਇੱਕ ਆਪਣਾ ਗਰੁੱਪ ਬਣਾ ਲਿਆ ਸੀ, ਅਸੀਂ ਫਲੇਵਰ ਮਿਲਕ ਵੇਚਣਾ ਸ਼ੁਰੂ ਕਰਤਾ ਸੀ।
ਠੀਕ ਹੈ।
ਆਤਮਾ ਇੱਕ ਸੰਸਥਾ ਵਾ ਆਤਮਾ, ਉਹ ਮੇਲੇ ਲਾਉਂਦੀ ਆ। ਅਸੀਂ ਉਹ ਮੇਲਿਆਂ ਦੇ ਉੱਤੇ ਗੋਟ ਫਲੇਵਰ ਮਿਲਕ ਵੇਚਣਾ ਸ਼ੁਰੂ ਕੀਤਾ ਤੇ ਸਾਨੂੰ ਵਧੀਆ ਰਿਸਪੌਂਸ ਮਿਲਿਆ ਸੀ ਉਹ ਤੋਂ।
ਕਿਹੜਾ ਫਲੇਵਰ ਵੇਚਦੇ ਹੁੰਦੇ ਸੀ?
ਫਲੇਵਰਡ ਮਿਲਕ, ਜਿਹੜਾ ਸਾਰੇ ਤਰ੍ਹਾਂ ਦੇ ਫਲੇਵਰ ਪਾਉਂਦੇ ਸੀ ਬੱਕਰੀ ਦੇ ਦੁੱਧ ਦੇ ਵਿੱਚ।
ਅੱਛਾ, ਸਾਰੇ ਤਰ੍ਹਾਂ ਦੀ ਪਾਉਂਦੇ ਸੀ ਬੱਕਰੀ ਦੇ ਦੁੱਧ ਦੇ ਵਿੱਚ।
ਹਾਂਜੀ, ਉਹ ਸਾਡਾ ਵਧੀਆ ਰਿਸਪੌਂਸ ਮਿਲਦਾ ਸੀ ਸਾਨੂੰ।
ਕਿਹੜੇ ਕਿਹੜੇ ਬੰਦੇ ਸੀ ਉਹਦੇ ਵਿੱਚ ਜਿਹੜੇ ਤੁਸੀਂ ਚਾਰ ਕਿਹਾ ਗਾ?
ਮੈਂ ਸੀਗਾ ਜੀ, ਅਮਰਜੀਤ ਸੀ, ਇੱਕ ਮੁੰਡਾ ਸਤਿੰਦਰ ਸੀਗਾ, ਇੱਕ ਹੈਗਾ ਮੁੰਡਾ ਹੁਣ ਉਹ ਭੱਗੂ ਕਰਕੇ ਆ, ਉਹਦਾ ਨਾਮ ਮੈਂ ਥੋੜ੍ਹਾ ਜਿਹਾ ਮੇਰੇ ਦਿਮਾਗ ਚੋਂ ਨਿਕਲ ਗਿਆ।
ਹੂੰ।
ਚਾਰ ਜਣੇ ਸੀਗੇ ਅਸੀਂ।
ਅੱਛਾ ਜੀ।
ਹਾਂਜੀ, ਤੇ ਇੱਕ ਨਰਿੰਦਰ, ਸੌਰੀ, ਇੱਕ ਨਰਿੰਦਰ ਸਿੰਘ ਓਬਰਾਏ ਵੀ ਸੀਗੇ ਸਾਡੇ ਨਾਲ ਪੰਜਵੇਂ, ਜਿਹੜੇ ਇੱਥੇ ਡੈਰੀ ਕਰਦੇ ਆ ਉਹ ਲੁਧਿਆਣੇ।
ਲੁਧਿਆਣੇ, ਠੀਕ ਹੈ ਜੀ।
ਹਾਂਜੀ, ਉਹਨਾਂ ਕੋਲ ਹੈਗੀ ਆ 150-200 ਮੱਝ ਵੀ ਆ, ਨਾਲ ਉਹਨਾਂ ਨੇ ਬੱਕਰੀਆਂ ਦਾ ਵੀ ਸ਼ੁਰੂ ਕੀਤਾ ਸੀ।
ਹੂੰ। ਠੀਕ ਹੈ।
ਤੇ ਸਾਡਾ ਕੰਮ ਵਧੀਆ ਲੱਗਿਆ ਸਾਨੂੰ, ਯੂਨੀਵਰਸਿਟੀ ਕਹਿੰਦੀ ਵੀ ਤੁਸੀਂ ਸਾਡੇ ਨਾਲ ਜੁੜੋ।
ਹੂੰ।
ਫਿਰ ਅਸੀਂ ਉੱਥੇ ਚਲੇ ਗਏ। ਅਸੀਂ ਆਪਣੀ ਐਸੋਸੀਏਸ਼ਨ ਪਹਿਲਾਂ ਬਣਾਈ ਸੀ PDGA, Punjab dairy goat association.
ਠੀਕ ਹੈ। ਹੂੰ।
ਫਿਰ ਉਹਨਾਂ ਨੇ ਸਾਨੂੰ ਉੱਥੇ ਸੱਦ ਕੇ ਇੱਕ ਵੱਡੀ ਐਸੋਸੀਏਸ਼ਨ ਉਹਨਾਂ ਨੇ ਬਣਾਈ, ਜਿਹਦੇ ਚ ਪ੍ਰਧਾਨ ਸਾਡੇ ਸੂਬੇਦਾਰ ਜੀ ਬਣੇ। ਫਿਰ PGFWA ਬਣੀ, ਸੂਬੇਦਾਰ ਜਗਰਾਜ ਸਿੰਘ ਢੱਡੇ ਗੋਟ ਫਾਰਮ ਵਾਲੇ, ਹਨਾ, ਉਹ ਪ੍ਰਧਾਨ ਬਣੇ।
ਠੀਕ ਹੈ। ਅੱਛਾ, ਉਹ ਤੁਹਾਡੇ ਪ੍ਰਧਾਨ ਬਣੇ।
ਅਸੀਂ ਐਗਜ਼ੈਕਟਿਵ ਮੈਂਬਰ ਸੀਗੇ, ਮਤਲਬ ਉਹ ਸਾਡੇ ਚੋਂ ਦੋ ਕੈਸ਼ੀਅਰ ਲੱਗ ਗਏ, ਐਦਾਂ ਸੀਗਾ ਸਿਸਟਮ ਉਹ।
ਹੂੰ। ਠੀਕ ਹੈ। ਕਿੰਨੇ ਮੈਂਬਰ ਜੋੜ ਲਏ ਸੀ ਉਦੋਂ
ਉਦੋਂ ਤਕਰੀਬਨ 200 ਬੰਦਾ ਜੁੜ ਗਿਆ ਸੀਗਾ ਜੀ ਸਾਡੇ ਨਾਲ।
ਗੋਟ ਫਾਰਮ ਵਾਲਾ?
ਹਾਂਜੀ, ਜਿਹੜੇ ਨਵੇਂ ਸੀਗੇ।
ਅੱਛਾ।
ਤੇ ਉਸ ਤੋਂ ਬਾਅਦ ਥੋੜਾ ਜਿਹਾ ਉੱਥੇ ਤੁਹਾਨੂੰ ਪਤਾ ਵੀ ਜਿਹੜੀ ਇਹ ਸਿਸਟਮ ਹੈ ਰਾਜਨੀਤੀ ਦੇ ਅੰਡਰ ਚੱਲਦਾ, ਪੋਲਿਟਿਕਸ ਦੇ।
ਹੂੰ। ਹੂੰ ਹੂੰ।
ਅਸੀਂ ਉਸ ਚੀਜ਼ ਤੋਂ ਦੂਰ ਸੀਗੇ ਤੇ ਅਸੀਂ ਆਪਣਾ ਫਿਰ ਅਲੱਗ ਜਿਹੜਾ ਸਿਸਟਮ ਇੰਡੀਵਿਜੂਅਲ ਸਟਾਰਟ ਕਰ ਲਿਆ, ਮਤਲਬ ਯੂਨੀਵਰਸਿਟੀ ਜਾਣਾ ਘਟਾਤਾ ਸੀ। ਕੋਈ ਜਾਣਕਾਰੀ ਲੈਣੀ ਹੁੰਦੀ, ਅੱਜ ਵੀ ਆਪਣੇ ਡਾਕਟਰ ਵਧੀਆ ਉੱਥੇ ਮਿੱਤਰ ਹੈ, ਐਸੀ ਗੱਲ ਹੀ ਹੈ
ਅੱਛਾ। ਹੂੰ ਹੂੰ ਹੂੰ। ਫਿਰ ਉਹ ਕਿੰਨਾ ਟਾਈਮ ਚੱਲੀ ਤੁਹਾਡੀ ਐਸੋਸੀਏਸ਼ਨ?
ਨਹੀਂ, ਉਹ ਤਾਂ ਹੁਣ ਵੀ ਚੱਲ ਰਹੀ ਹੈ ਜੀ, ਅਸੀਂ ਨਹੀਂ ਜਾਂਦੇ।
ਅੱਛਾ, ਚੱਲ ਰਹੀ ਹੈ। ਅੱਛਾ, ਤੁਸੀਂ ਨਹੀਂ ਜਾਂਦੇ ਹੁਣ ਵੀ, ਮੈਂਬਰ ਚੇਂਜ ਹੋ ਗਏ।
ਹਾਂਜੀ, ਹਾਂ, ਅਸੀਂ ਮੈਂਬਰ ਹੈਗੇ ਅੱਜ ਵੀ, ਅੱਜ ਵੀ ਹੈਗੇ ਆ, ਪਰ ਜਾਂਦੇ ਨਹੀਂ ਹੈਗੇ।
ਅੱਛਾ, ਹੈਗੇ ਹੋ, ਪਰ ਜਾਂਦੇ ਨਹੀਂ।
ਅਸੀਂ ਲਾਈਫ ਟਾਈਮ ਮੈਂਬਰ ਹੀ ਆ।
ਹੂੰ। ਫਿਰ ਉਦੋਂ ਕੀ ਸੁਧਾਰ ਕੀਤਾ ਜੀ ਤੁਸੀਂ ਮੈਂਬਰ ਬਣ ਕੇ ਯੂਨੀਵਰਸਿਟੀ ਦੇ ਨਾਲ ਮਿਲ ਕੇ ਬੱਕਰੀ ਪਾਲਣ ਦੇ ਵਿੱਚ ਕੀ ਨਵੀਆਂ ਚੀਜ਼ਾਂ ਕੀ ਲਿਆਂਦੀਆਂ?
ਦੋ ਤਿੰਨ ਯੂਨੀਵਰਸਿਟੀ ਨੇ ਸਾਡੇ ਕਹਿਣ ਤੇ ਪਾਇਲਟ ਪ੍ਰੋਜੈਕਟ ਚਲਾਏ ਸੀ। ਕਈ ਬੰਦਿਆਂ ਨੂੰ ਉਹਨੇ ਮੇਲ ਦਿੱਤੇ ਸੀਗੇ ਬੱਕਰੇ ਫ੍ਰੀ ਆਫ ਕਾਸਟ ਬਰੀਡਿੰਗ ਲਈ, ਹਨਾ ਜੀ।
ਹੂੰ। ਬੱਕਰੇ। ਹੂੰ।
ਇਸ ਤਰ੍ਹਾਂ ਦਾ ਪ੍ਰੋਜੈਕਟ ਸੀਗੇ ਸੈਂਟਰ ਗਵਰਨਮੈਂਟ ਦੇ ਜਿਹੜੇ ਆਉਂਦੇ ਆ।
ਅੱਛਾ।
ਹਾਂ, ਉਹ ਮਤਲਬ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਲਾਗੂ ਕਰਾਉਂਦੇ ਹੋ, ਉਹ ਫਾਰਮਰ ਜਿਹੜੀ ਐਸੋਸੀਏਸ਼ਨ ਆ ਉਹਦੇ ਤੇ ਡਿਪੈਂਡ ਕਰਦਾ ਨਾ ਵੀ ਉਹ ਕਿੰਨੇ ਕੁ ਐਕਟਿਵ ਆ।
ਅੱਛਾ, ਠੀਕ ਹੈ।
ਦੇਖੋ, ਮਾਂ ਆਪਣੇ ਬੱਚੇ ਨੂੰ ਦੁੱਧ ਤਾਂ ਪਿਲਾਉਂਦੀ ਆ, ਜਵਾਕ ਰੋਂਦਾ ਵਾ, ਜੇ ਚੁੱਪ ਕਰਿਆ ਪਿਆ ਉਹ ਕਹਿੰਦੀ ਕੋਈ ਨਾ ਕੰਮ ਕਰੀ ਜਾਂਦੇ ਆ, ਸੁੱਤਾ ਪਿਆ ਤਾਂ, ਹਨਾ।
ਹੂੰ। ਠੀਕ ਹੈ। ਵੀ ਜੇ ਬੱਕਰੀਆਂ ਵਾਲੇ ਮਾੜਾ ਜਿਹਾ ਰੌਲਾ ਪਾਉਣਗੇ ਵੀ ਫੇਰ ਉਹ ਕੰਮ ਬਹੁਤ ਕੁਛ।
ਉਹ ਇਸ ਤਰੀਕੇ ਦਾ ਹਾਂ ਬਹੁਤ ਕੁਝ ਮਿਲ ਸਕਦਾ ਜੀ ਸਰਕਾਰ ਵੱਲੋਂ ਰਿਸਰਚ ਲਈ ਕਰੋੜਾਂ ਰੁਪਈਆ ਆਉਂਦਾ,
ਬਾਈ ਜਿਵੇਂ ਤੁਸੀਂ ਤਾਂ ਚਲੋ ਮੈਂਬਰ ਵੀ ਰਹੇ ਹੋ ਨਾ, ਤਾਂ ਕੀ ਕੀ ਆਉਂਦਾ ਸਰਕਾਰ ਵੱਲੋਂ?
ਬਹੁਤ ਕੁਝ ਆਉਂਦਾ ਜੀ, ਬਹੁਤ ਕੁਝ ਆਉਂਦਾ।
ਹੂੰ। ਫੀਡ ਵਗੈਰਾ ਹੋ ਰਿਹਾ ਜਾਂ ਕੁਛ
ਹਾਂ, ਕੁਝ ਵੀ ਤੁਸੀਂ ਕੋਈ ਮੇਲਾ ਵੀ ਆਰਗੇਨਾਈਜ਼ ਕਰਵਾ ਸਕਦੇ ਹੋ।
ਕਹਿ ਕੇ ਸਰਕਾਰੀ?
ਹਾਂਜੀ, ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨ ਨਾਲ ਗੱਲ ਕਰਕੇ ਤੁਸੀਂ ਮੇਲਾ, ਉਹਦੇ 'ਚ ਪ੍ਰਾਈਜ਼ ਵਗੈਰਾ ਉਹ ਦੇ ਸਕਦੇ ਆ।
ਹੂੰ। ਅੱਛਾ।
ਹਾਂਜੀ ਹਾਂ, ਲੱਖ ਰੁਪਈਏ ਦੇ ਲਮਸਮ ਉਹ ਬਜਟ ਤੁਹਾਡੇ ਲਈ ਸੈਂਕਸ਼ਨ ਕਰ ਸਕਦੇ ਆ।
ਜੇ ਵੀ ਬੱਕਰੀ ਪਾਲਣ ਵਾਲੇ ਜਿਹੜੇ ਵੀਰ ਨੇ, ਅੱਜ ਜਿਹੜੀ ਵੀਰ ਨੇ, ਇਹ ਚਾਹਣ ਤਾਂ ਵੀ ਕੁਛ ਵੀ ਲੈ ਸਕਦੇ ਆ।
ਹਾਂ, ਲੈ ਸਕਦੇ ਆ ਜੀ। ਐਸਸੀ ਲਈ ਬਹੁਤ ਵਧੀਆ ਪ੍ਰੋਜੈਕਟ ਨੇ, ਜਿਵੇਂ ਫੀਡ ਵਗੈਰਾ ਆਉਂਦੀ ਆ, ਉਹ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਆ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਫਾਰਮਰਾਂ ਨੂੰ ਨਹੀਂ ਪਤਾ ਹੈਗੀਆਂ, ਆਉਂਦਾ ਬਹੁਤ ਕੁਛ ਹੈ ਜੀ।
ਅੱਛਾ ਜੀ।
ਪਰ ਉਹ ਉੱਤੇ ਹੀ ਰਹਿ ਜਾਂਦਾ ਉਹ, ਮਤਲਬ ਮਾਫ ਕਰਨਾ, ਉਹ ਹੇਠਾਂ ਵਾਲੇ ਲੈਵਲ ਤੇ ਥੋੜਾ ਜਿਹਾ ਘੱਟ ਆਉਂਦਾ, ਲੋਕਾਂ ਨੂੰ ਪਤਾ ਨਹੀਂ, ਅਵੇਅਰਨੈਸ ਨਹੀਂ ਹੈਗੀ।
ਠੀਕ ਹੈ, ਸਹੀ ਗੱਲ ਆ। ਜੇ ਵੀ ਜਾਣਕਾਰੀ ਹੋਵੇ ਤਾਂ ਇਹ ਚੀਜ਼ ਵੀ ਬਹੁਤ ਕੁਛ ਆ ਬੱਕਰੀਆਂ ਲਈ ਜਿਹੜਾ ਕਿ ਸਰਕਾਰ ਦੇ ਰਹੀ ਆ, ਪਰ ਆਪਾਂ ਨੂੰ ਉਹ ਪਤਾ ਨਹੀਂ ਲੱਗ ਰਹੀ ਹੈ ਨਾ।
ਹਾਂਜੀ, ਬਿਲਕੁਲ ਦੇ ਰਹੀ ਹੈ, ਹਾਂਜੀ ਬਿਲਕੁਲ। ਤੁਸੀਂ ਦੇਖੋ ਜਿਹੜੇ MSME ਉਹ ਜਿਹੜੇ ਲੋਨ ਕਰਦੇ ਆ, NRLM scheme ਹੈਗੀ ਆ ਸ਼ਾਇਦ ਉਹਦਾ ਨਾਂ ਹੈਗਾ, ਤੇ ਉਹ ਵੀ ਉਹ ਕੋਈ ਹਾਈ ਸਕੇਲ ਬੰਦਿਆਂ ਨੂੰ ਹੀ ਮਿਲਦੇ ਆ।
ਹਾਂ। ਹੂੰ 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 ਹੂੰ
ਉਹਦਾ ਕਾਰਨ ਇਹ ਆ ਵੀ ਲੋਕਾਂ ਵਿੱਚ ਜਾਣਕਾਰੀ ਨਹੀਂ ਹੈਗੀ।
ਹਾਂ, ਜਾਣਕਾਰੀ ਨਹੀਂ ਤੇ ਜਾਂ ਕੋਈ ਸਹੀ ਜਾਣਕਾਰੀ ਦੇਣਾ ਨਹੀਂ ਜਾਂ ਦੇਣੇ ਵਾਲਾ ਵੀ ਨਹੀਂ ਹੈਗਾ।
ਹਾਂ, ਦੇਣੇ ਵਾਲਾ ਵੀ ਹੈ ਨਹੀਂ ਗਾ, ਕੋਈ ਸਹੀ ਰਸਤੇ ਨਹੀਂ ਪਾਉਂਦਾ ਹੈਗਾ, ਸਾਰੇ ਲੁੱਟਣ ਵਾਲੇ, ਮਤਲਬ ਬਹੁਤ ਗਿਣਤੀ ਲੁੱਟਣ ਵਾਲੇ ਬੰਦਿਆਂ ਦੀ ਤੁਰੀ ਫਿਰਦੀ ਹੈ।
ਲੁੱਟਣ ਵਾਲਿਆਂ ਦੇ ਤੁਰੇ ਫਿਰਦੇ ਆ। ਫਿਰ ਉਹ ਜਿਹੜਾ ਤੁਸੀਂ ਫਲੇਵਰ ਦੁੱਧ ਵਾਲਾ ਪ੍ਰੋਜੈਕਟ ਚਲਾਇਆ ਸੀ, ਫਿਰ ਉਹ ਕਿੰਨਾ ਕੁ ਕਾਮਯਾਬ ਰਿਹਾ ਜੀ ਉਦੋਂ?
ਹਾਂਜੀ, ਪੂਰਾ ਵਧੀਆ ਸੀਗਾ। ਮਤਲਬ ਜਦੋਂ ਅਸੀਂ ਯੂਨੀਵਰਸਿਟੀ 'ਚ ਮਰਜ ਹੋ ਗਏ ਨਾ, ਉਸ ਤੋਂ ਬਾਅਦ ਅਸੀਂ ਬਰੀਡਿੰਗ ਵੱਲ ਨੂੰ ਤੁਰ ਪਏ।
ਅੱਛਾ,
ਅਸੀਂ ਪਹਿਲਾਂ ਦੁੱਧ ਦੇ ਉੱਤੇ ਕੰਮ ਸ਼ੁਰੂ ਕੀਤਾ ਸੀ ਵੀ ਅਸੀਂ ਬੱਕਰੀ ਦਾ ਸਿਰਫ ਸਾਡਾ ਮਕਸਦ ਦੁੱਧ ਵੇਚਣਾ ਸੀ,
ਠੀਕ ਹੈ। ਵੀ ਇਕੱਲਾ ਦੁੱਧ ਲੈਣਾ ਤੇ ਉਹ ਤੋਂ ਵੇਚਣਾ ਬਸ।
ਵੇਚਣਾ ਬਸ, ਸਾਡਾ ਇਹ ਪ੍ਰੋਜੈਕਟ ਸੀਗਾ ਵੀ ਦੁੱਧ ਤੋਂ ਸਾਬਣ ਬਣਾਵਾਂਗੇ।
ਹੂੰ
ਉਹ ਵੀ ਬਣਾਇਆ ਸੀ ਅਸੀਂ, ਸੋਪ ਵੀ ਬਣਾ ਕੇ ਯੂਨੀਵਰਸਿਟੀ ਦਿੱਤਾ ਸੀਗਾ।
ਹੂੰ ਅੱਛਾ, ਠੀਕ ਹੈ।
ਹਾਂਜੀ ਹਾਂਜੀ। ਇਹਦੇ ਤੋਂ ਤੁਹਾਡਾ ਅੱਗੇ ਹੈਗਾ ਲੋਸ਼ਨ, ਬਾਡੀ ਲੋਸ਼ਨ ਬਣ ਜਾਂਦਾ, ਬਹੁਤ ਸਾਰੇ ਪ੍ਰੋਡਕਟ ਬਣਦੇ ਆ ਜੀ, ਗੋੜ ਚੀਜ਼ ਆ।
ਦੁੱਧ ਦੇ ਵੀ ਤੁਸੀਂ ਉਹ ਸਾਰੇ ਪ੍ਰੋਡਕਟ ਬਣਾ ਕੇ ਯੂਨੀਵਰਸਿਟੀ 'ਚ ਪੇਸ਼ ਕੀਤੇ ਸੀ?
ਹਾਂਜੀ ਹਾਂਜੀ, ਸਟੈਰਲਾਈਜ਼ ਮਿਲਕ ਵੀ ਬਣਾਇਆ ਸੀ ਅਸੀਂ। ਹਾਂਜੀ ਹਾਂਜੀ।
ਅੱਛਾ, ਉਹ ਕੀ ਹੁੰਦਾ ਜੀ?
ਉਹਨੂੰ ਬੋਤਲ 'ਚ ਪੈਕ ਕਰਕੇ ਆਪਾਂ ਸਟੈਰਲਾਈਜ਼, ਉਹ ਖਰਾਬ ਨਹੀਂ ਹੁੰਦਾ, ਜਿਵੇਂ ਵੇਰਕਾ ਦੀ ਅੱਗੇ ਕੱਚ ਦੀ ਬੋਤਲ ਆਉਂਦੀ ਸੀ, ਉਦਾਂ ਅਸੀਂ ਬਣਾਇਆ ਸੀ।
ਹਾਂ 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 ਹਾਂ,
ਉਹ ਅਸੀਂ ਜਲੰਧਰ ਲਾਗੂ ਕੀਤਾ ਸੀਗਾ, ਸਾਡੇ ਇੱਕ ਫਾਰਮ ਸੀਗਾ ਅਮਰਜੀਤ ਦਾ ਉੱਥੇ।
ਠੀਕ ਹੈ। ਫਿਰ ਕੀ ਰੇਟ ਵਿਕਿਆ ਜੀ ਉਹ ਦੁੱਧ ਤੁਹਾਡਾ?
ਉਹ ਅਸੀਂ 30 ਰੁਪਏ ਦੀ ਬੋਤਲ ਵੇਚਦੇ ਸੀਗੇ, ਉਹ ਤਕਰੀਬਨ 250 ml।
ਕਿੰਨਾ ਦੁੱਧ ਹੁੰਦਾ ਸੀ ਉਹ 'ਚ? ਅੱਛਾ, 30 ਰੁਪਈਆਂ ਦਾ ਹੀ ਬੋਤਲ ਵੇਚ ਦਿੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜਿਹੜਾ ਫਲੇਵਰ ਵਾਲਾ ਹੁੰਦਾ ਸੀ ਜੀ?
ਹਾਂ ਹਾਂ, ਫਲੇਵਰ ਵਾਲਾ ਹੀ। ਹਾਂ ਹਾਂ, ਪੂਰਾ ਵਧੀਆ ਵਿਕਦਾ ਸੀਗਾ।
ਅੱਛਾ, ਉਹੀ। ਠੀਕ ਹੈ।
ਉਹਨੂੰ ਇਹ ਸਟੈਰਲਾਈਜ਼ ਕਰ ਦਿੰਦੇ ਸੀ ਅਸੀਂ, ਉਹ ਜੋ ਡਿਫਰੈਂਟ ਡਿਫਰੈਂਟ ਫਲੇਵਰ ਪਾ ਕੇ, ਜਿਵੇਂ ਕੇਸਰ ਹੋ ਗਿਆ, ਗੁਲਾਬ ਹੋ ਗਿਆ, ਜਿਹੜਾ ਮਰਜ਼ੀ ਫਲੇਵਰ ਲੈ ਲਓ, ਬਣੇ ਬਣਾਏ ਮਿਲ ਜਾਂਦੇ ਆ ਤੁਹਾਨੂੰ।
ਹੂੰ ਹੂੰ ਬਣੇ ਬਣਾਏ ਮਿਲ ਜਾਂਦੇ, ਉਹ ਪਾ ਕੇ ਵਿੱਚ ਤੁਸੀਂ ਸੇਲ ਕਰਦੇ।
ਹਾਂਜੀ ਹਾਂਜੀ ਹਾਂਜੀ।
ਵੀ ਉਹ ਕੰਮ ਕਾਫੀ ਹੱਦ ਤੱਕ ਵਧੀਆ ਰਿਹਾ ਤੁਹਾਡਾ।
ਹਾਂ, ਪਰ ਉਹ ਟਰੈਕ ਅਸੀਂ ਚੇਂਜ ਕਰ ਗਏ, ਉਹ ਫਿਰ ਅਸੀਂ ਯੂਨੀਵਰਸਿਟੀ ਨੂੰ ਫੋਲੋ ਕਰਨ ਲੱਗ ਗਏ। ਉਹ ਕਹਿੰਦੇ ਬਰੀਡਿੰਗ ਤੇ ਤੁਸੀਂ ਕੰਮ ਕਰੋ ਹਨਾ, ਅਸੀਂ ਉਹਨਾਂ ਦੇ ਚੱਕਰ ਵੀ ਉਹ 'ਚ ਫਸ ਗਏ।
ਅੱਛਾ, ਤੁਸੀਂ ਫਿਰ ਬਰੀਡਿੰਗ ਤੇ ਆਹ ਕੰਮ ਘਟਾਤਾ ਦੁੱਧ ਵਾਲਾ।
ਹਾਂ, ਫਿਰ ਅਸੀਂ ਕਾਲੀਆਂ ਬੱਕਰੀਆਂ ਵੱਲ ਤੁਰ ਪਏ, ਉਹ ਚੋਂ ਵੀ ਸਾਨੂੰ ਕੁਛ ਨਹੀਂ ਨਿਕਲਿਆ ਹੈਗਾ।
ਅੱਛਾ, ਫਿਰ ਜਿਵੇਂ ਜੀ ਤੁਹਾਡਾ ਤਜਰਬਾ ਹਨਾ ਵੀ ਬਹੁਤ ਟਾਈਮ ਹੋ ਗਿਆ ਹੁਣ ਤਾਂ, ਹੋ ਗਏ 10 ਸਾਲ ਹੋ ਗਏ, 10 11 ਸਾਲ ਹੋ ਗਏ ਤੁਹਾਨੂੰ ਇਹ ਕੰਮ ਦੇ ਵਿੱਚ, ਤਾਂ ਇਹਦੇ ਵਿੱਚ ਕੀ ਘਾਟਾ ਵਾਧਾ ਕਿਵੇਂ ਕੀ ਹੁੰਦਾ ਜੀ ਕੁਛ?
10 ਸਾਲ ਹੋ ਗਏ, 11। ਹਾਂਜੀ। ਇਹਦੇ 'ਚ ਇੱਕੋ ਚੀਜ਼ ਆ ਵੀਰ ਜੀ, ਜੋ ਬਾਜ਼ਾਰ ਦੇ ਵਿੱਚ ਮੰਗ ਆ, ਠੀਕ ਹੈ ਜੀ, ਅਗਰ ਤੁਸੀਂ ਉਹ ਪੈਦਾ ਕਰ ਰਹੇ ਹੋ ਤਾਂ ਤੁਸੀਂ ਫਾਇਦੇ 'ਚ ਹੋ, ਨਹੀਂ ਤੁਹਾਡਾ ਫਾਰਮ ਬੰਦ ਹੋ ਜਾਊਗਾ, ਤੁਸੀਂ ਘਾਟੇ 'ਚ।
ਹੂੰ ਹੂੰ ਠੀਕ ਹੈ। ਜੇ ਵੀ ਆਪਦੇ ਹਿਸਾਬ ਨਾਲ ਚੱਲੋਗੇ, ਜਿਹੜੀ ਚੀਜ਼ ਦੀ ਮੰਗ ਆ ਵੀ ਤੁਸੀਂ ਉਹ ਪੈਦਾ ਕਰੋਗੇ ਤਾਂ।
ਬਿਲਕੁਲ। ਦੇਖੋ, ਇਹ ਸਾਡੇ ਮੁਸਲਿਮ ਭਰਾ ਜਿਹੜੇ ਆ ਇਹੀ ਖਾਂਦੇ ਆ ਜਿਹੜਾ ਬੱਕਰੇ ਦਾ ਮੀਟ ਜ਼ਿਆਦੇ ਆ ਹਨਾ।
ਹੂੰ
ਜਿਹੜੀ ਕੁਰਬਾਨੀ ਲੱਗਦੀ ਆ ਉਹ ਸੋਹਣੀ ਸੁਨੱਖੀ ਚੀਜ਼ ਦੀ ਜਾਨਵਰ ਦੀ ਲੱਗਦੀ ਆ, ਸੋਹਣਾ ਜਿਹੜਾ ਜਾਨਵਰ ਆ।
ਹਾਂ,
ਫਿਰ ਤੁਹਾਨੂੰ ਸੋਹਣੇ ਬੱਚੇ ਪੈਦਾ ਕਰਨੇ ਪੈਣੇ ਆ, ਜਿਵੇਂ ਲੰਬੇ ਕੰਨਾਂ ਦੇ, ਡਬਲ ਹੱਡੀ ਦੇ, ਜਿਹੜੇ ਵਜਨ ਪੈਦਾ ਕਰਨ, ਮਜ਼ਬੂਤ, ਜਿਹੜੇ ਵਜਨ ਚੱਕਣ, ਕਿਉਂਕਿ ਉਹ ਸ਼ੌਕ ਨਾਲ ਪਾਲਦੇ ਆ।
ਮਜ਼ਬੂਤ। ਹੂੰ
ਬਦਾਮ ਤੱਕ ਤੁਸੀਂ ਵੀਡੀਓ ਦੇਖਦੇ ਹੋ ਖਵਾਉਂਦੇ ਆ ਹਨਾ ਜੀ, ਡਰਾਈ ਫਰੂਟ ਵਗੈਰਾ ਇੱਥੇ ਵੀ ਖਵਾਉਂਦੇ ਆ ਬਹੁਤ ਲੋਕ।
ਹੂੰ ਹੂੰ ਪਾਕਿਸਤਾਨ 'ਚ ਦੇਖਦੇ ਨਾ ਆਪਾਂ, ਇੱਥੇ ਵੀ ਖਵਾਉਂਦੇ ਹੋਣਗੇ।
ਹਾਂਜੀ।
ਹਾਂ।
ਸੋ ਇਸ ਕਰਕੇ ਇਸ ਤਰੀਕੇ ਨਾਲ ਤੁਹਾਨੂੰ ਚੇਂਜ ਹੋਣਾ ਪੈਣਾ ਸਿਸਟਮ ਦੇ ਨਾਲ।
ਹੂੰ ਠੀਕ ਹੈ।
ਤੇ ਜਿਹੜੀ ਚੀਜ਼ ਆਪਾਂ ਕਹਿ ਕੇ ਹਟਿਆ ਹੋਣਾ ਨਾ ਵੀ ਨਵੇਂ ਜਿਹੜੇ ਬੇਰੁਜ਼ਗਾਰ ਬੰਦੇ ਨੇ ਜਾਂ ਨਵੇਂ ਬੰਦੇ ਇਹਦੇ ਵਿੱਚ ਆਉਣਾ ਚਾਹੁੰਦੇ ਨੇ, ਵੀ ਉਹਨਾਂ ਲਈ ਤੁਸੀਂ ਕਿਹਾ ਵੀ ਆਪਾਂ ਇੱਕ ਸਕੀਮ ਆ, ਵੀ ਉਹਦੇ ਬਾਰੇ ਜਾਣਕਾਰੀ ਦਿਓ ਜੀ, ਉਹ ਕੀ ਸਕੀਮ ਆਪਣੀ ਬੱਕਰੀ ਪਾਲਣ ਬਾਰੇ?
ਹਾਂਜੀ ਹਾਂਜੀ, ਬਿਲਕੁਲ। ਉਹ ਅਸਲ 'ਚ ਇਹ ਸੀਗਾ ਵੀ ਸਾਡੀ ਵੀ ਬੜੀ ਪਹਿਲਾਂ ਪਹਿਲਾਂ ਸ਼ੁਰੂ 'ਚ ਲੁੱਟ ਖਸੁੱਟ ਹੋਈ ਆ, ਮਤਲਬ ਜਦੋਂ ਅਸੀਂ ਨਵੇਂ ਹੁੰਦੇ ਸੀ ਨਾ। ਅਸੀਂ ਚਾਹੁੰਦੇ ਆ ਵੀ ਕੋਈ ਬੰਦਾ ਅਗਰ ਇਸ ਚੀਜ਼ ਦੇ ਵੀਡੀਓ ਦੇਖ ਕੇ ਨਾ ਭੱਜੇ ਇਹਦੇ ਮਗਰ, ਸਿਸਟਮ ਨੂੰ ਸਮਝਣ ਲਈ ਉਹਦੀ ਛੋਟੀ ਸ਼ੁਰੂਆਤ ਕਰੋ।
ਹੂੰ। ਹਾਂ। ਹੂੰ।
ਅਸੀਂ ਕਹਿੰਦੇ ਸਾਡੇ ਨਾਲ ਤੁਸੀਂ ਪਾਰਟਨਰਸ਼ਿਪ ਤੇ ਆ ਜਾਓ, ਆਪਸ਼ਨ ਆ ਤੁਹਾਡੇ ਲਈ, ਆ ਸਕਦੇ ਹੋ।
ਹੂੰ। ਹੂੰ।
ਠੀਕ ਆ, ਜਿਵੇਂ ਮਲੇਰਕੋਟਲਾ ਜ਼ਿਲ੍ਹਾ, ਮਾਨਸਾ ਨੇੜੇ ਨੇੜੇ, ਬਰਨਾਲਾ ਵਾਲੀ ਇੱਥੋਂ 60-70 ਕਿਲੋਮੀਟਰ ਦੇ ਰੇਡੀਅਸ ਤੱਕ ਅਸੀਂ ਕਵਰ ਕਰ ਲਾਂਗੇ ਪਹਿਲਾਂ ਹਜੇ ਸ਼ੁਰੂ ਦੇ ਵਿੱਚ।
ਨੇੜੇ ਨੇੜੇ ਬਰਨਾਲਾ। ਹੂੰ। ਹੂੰ ਹੂੰ ਹੂੰ।
ਠੀਕ ਹੈ ਜੀ, ਅਸੀਂ 2 ਬੱਕਰੀਆਂ ਦਾ ਪ੍ਰੋਜੈਕਟ ਤੇ 5 ਬੱਕਰੀਆਂ ਦਾ ਪ੍ਰੋਜੈਕਟ ਇਹ ਸ਼ੁਰੂ ਕਰਾਵਾਂਗੇ ਬੰਦੇ ਨੂੰ।
ਹੂੰ। ਹੂੰ।
ਇੱਕ ਸਰਟਨ ਅਮਾਉਂਟ ਰੱਖਾਂਗੇ ਗਾਰੰਟੀ ਦੇ ਤੌਰ ਦੇ ਉੱਤੇ।
ਠੀਕ ਹੈ।
ਠੀਕ ਹੈ, ਕੋਈ ਨਵਾਂ ਫਰੈਸ਼ਰ ਮੁੰਡਾ ਜਿਹੜਾ ਪੜ੍ਹਿਆ ਲਿਖਿਆ ਕੰਮ ਸ਼ੁਰੂ ਕਰਨਾ ਚਾਹੁੰਦਾ, ਉਹ 2 ਤੋਂ ਸ਼ੁਰੂ ਕਰ ਲਵੇ।
ਹੂੰ।
ਬਹੁਤ ਘੱਟ ਮਤਲਬ ਪੈਸਿਆਂ ਦੇ ਵਿੱਚ ਆਪਾਂ ਕੰਮ ਸ਼ੁਰੂ ਕਰਾਵਾਂਗੇ। 6 ਮਹੀਨੇ ਬਾਅਦ ਅਸੀਂ ਉਹਦਾ ਹਿਸਾਬ ਕਰਾਂਗੇ।
ਬੱਕਰੀਆਂ ਕਿਹੜੀਆਂ ਦਵੋਗੇ ਉਹਨੂੰ?
ਇਹਨਾਂ ਚੋਂ ਹੀ ਦਵਾਂਗੇ ਜੀ, ਸੂਣੇ ਵਾਲੀਆਂ ਬੱਕਰੀਆਂ ਦਵਾਂਗੇ।
ਗੱਭਣ ਬੱਕਰੀਆਂ ਦਵੋਗੇ ਗਾਰੰਟੀ ਨਾਲ?
ਹਾਂ ਜੀ ਹਾਂ, ਗੱਭਣ ਗਾਰੰਟੀ ਹੈ ਸਾਡੀ ਆਪਣੀ। ਉਹ ਚ ਸਾਨੂੰ ਇਹ ਫਾਇਦਾ ਜੀ, ਦੇਖੋ ਜੇ ਅਸੀਂ ਤੁਹਾਨੂੰ ਖਾਲੀ ਬੱਕਰੀ ਦਿੰਦੇ ਹਾਂ, ਉਹ ਸਾਡਾ ਨੁਕਸਾਨ ਆ।
ਹੂੰ। ਹੂੰ।
ਅਸੀਂ ਤੁਹਾਨੂੰ 6-5 ਮਹੀਨੇ ਲੈਂਦੀ ਆ ਬੱਕਰੀ, 5 ਮਹੀਨੇ 5 ਦਿਨ ਲੈਂਦੀ ਆ, ਅਸੀਂ ਤੁਹਾਨੂੰ ਉਦੋਂ ਜਾ ਕੇ ਮਿਲਣਾ।
ਸੂਣ ਚ। ਹਾਂਜੀ। ਠੀਕ ਹੈ।
ਗੱਲ ਸਮਝ ਗਏ ਨਾ?
ਹੂੰ ਹੂੰ।
ਉਹਦੇ ਤੋਂ ਜਿਹੜੇ ਬੱਚੇ ਆਉਣਗੇ ਉਹਦਾ ਅੱਗੇ ਆਪਾਂ ਮੁੱਲ ਪਾਵਾਂਗੇ ਬੱਕਰੀ ਦਾ ਬੱਚਿਆਂ ਸਮੇਤ ਵੀ ਇੰਨੇ ਦੀ ਹੈ ਅੱਜ ਇਹ।
ਹੂੰ। ਮਨ।
ਤੁਹਾਡਾ ਦਿਲ ਕਰਦਾ ਤੁਸੀਂ ਰੱਖ ਲਓ, ਠੀਕ ਆ, ਨਹੀਂ ਦਿਲ ਕਰਦਾ ਤੁਸੀਂ ਪੈਸੇ ਲੈਣੇ ਆ ਸਾਡੇ ਤੋਂ ਪੈਸੇ ਲੈ ਲਓ, ਬੱਕਰੀ ਸਾਨੂੰ ਦੇ ਦਿਓ ਔਰ ਬੱਚੇ ਦੇ ਦਿਓ।
ਠੀਕ ਹੈ। ਨਹੀਂ, ਜਿਵੇਂ ਤੁਸੀਂ ਹੁਣ ਮੰਨ ਕੇ ਚੱਲੋ ਮੈਂ ਹੀ ਆ, ਮੈਂ ਸੋਥੋਂ ਦੋ ਬੱਕਰੀਆਂ ਲੈ ਗਿਆ, ਤਾਂ ਜਦੋਂ ਮੈਂ ਬੱਕਰੀਆਂ ਲੈਣ ਆਇਆ ਉਦੋਂ ਮੈਥੋਂ ਤੁਸੀਂ ਪੈਸੇ ਲਵੋਗੇ ਜਾਂ ਕਿਵੇਂ?
ਹਾਂਜੀ ਹਾਂਜੀ, ਉਹ 'ਚ ਥੋੜੇ ਥੋੜੇ ਪੈਸੇ ਲਵਾਂਗੇ ਤੁਹਾਡੇ ਕੋਲੋਂ ਗਾਰੰਟੀ ਦੇ ਤੌਰ ਦੇ ਉੱਤੇ।
ਜਾਂ ਮੰਨ ਕੇ ਚੱਲੋ ਵੀ ਜੇ ਦੋ ਬੱਕਰੀਆਂ ਲੈ ਕੇ ਗਿਆ ਤਾਂ ਤੁਸੀਂ ਇੱਕ ਬੱਕਰੀ ਦੇ ਰੁਪਈਏ।
ਤੁਹਾਨੂੰ ਮੈਂ ਦੱਸਦਾ, ਇਹ 20,000 ਰੁਪਇਆ ਤੁਹਾਡੇ ਤੋਂ ਲਵਾਂਗੇ 2 ਬੱਕਰੀਆਂ ਦਾ, ਗੱਭਣ ਬੱਕਰੀਆਂ ਦੇਵਾਂਗੇ।
ਠੀਕ। ਠੀਕ ਹੈ।
ਉਹ 'ਚ ਨਾਲ ਤੁਹਾਨੂੰ ਫੀਡ ਵੀ ਦੇਵਾਂਗੇ ਅਸੀਂ ਥੋੜੀ ਜੀ, ਠੀਕ ਆ, ਉਹ ਸਾਰਾ ਸਮਝਾ ਦਿਆਂਗੇ।
ਹੂੰ।
ਗੁਆਰੇ ਦਾ ਲੀਰਾ ਵੀ ਦੇਵਾਂਗੇ, ਦਵਾਈਆਂ ਜਿਹੜੀਆਂ ਜ਼ਰੂਰਤ ਵਾਲੀਆਂ ਨੇ, ਮਤਲਬ ਜੋ ਡੇਲੀ ਰੂਟੀਨ 'ਚ ਉਹਦੇ ਕੰਮ ਆ ਸਕਦੀਆਂ ਨੇ, ਉਹ ਵੀ ਦੇਵਾਂਗੇ, ਟ੍ਰੇਨਿੰਗ ਵੀ ਦੇਵਾਂਗੇ।
ਹੂੰ। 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 ਹੂੰ।
ਹੁਣ ਸਮਝ ਲਓ ਵੀ 5-4,000 ਰੁਪਏ ਦਾ ਟ੍ਰੇਨਿੰਗ ਫੀਸ ਹੀ ਲੈ ਲੈਂਦਾ ਅਗਲਾ, ਉਹ ਵੀ ਇਹਦੇ ਵਿੱਚ ਇਨਕਲੂਡ ਆ ਵੀ ਅਸੀਂ ਤੁਹਾਨੂੰ ਤੁਹਾਡੇ ਘਰੇ ਹੀ ਸਿਖਾਈ ਜਾਣਾ।
ਹਾਂ, ਸਹੀ ਗੱਲ ਆ। ਠੀਕ ਹੈ।
ਤੁਹਾਨੂੰ ਕੋਈ ਪ੍ਰੋਬਲਮ ਆ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਹੱਲ ਕਰਕੇ ਦੇਵਾਂਗੇ।
ਤੇ 20,000 ਚ ਮੈਂ ਦੋ ਬੱਕਰੀਆਂ ਲੈ ਗਿਆ ਸੋਥੋਂ, ਫਿਰ ਇਸ ਤੋਂ ਬਾਅਦ ਤੁਸੀਂ ਮੈਨੂੰ ਮਿਲੋਗੇ 6 ਮਹੀਨੇ ਬਾਅਦ।
ਹਾਂਜੀ, 6 ਮਹੀਨੇ ਬਾਅਦ ਤੁਹਾਡੇ ਕੋਲ ਆਵਾਂਗੇ ਅਸੀਂ।
ਉਦੋਂ ਜੇ ਜਿਵੇਂ ਬੱਕਰੀਆਂ ਸੂਪੀਆਂ ਤਾਂ ਜੇ ਦੋ ਦੋ ਬੱਚੇ ਦਿੱਤੇ, ਚਾਰ ਬੱਚੇ ਹੋ ਗਏ ਤੇ ਦੋ ਬੱਕਰੀਆਂ 6 ਨਗ ਹੋ ਗਏ, ਫਿਰ ਤੁਸੀਂ 6 ਨਗਾਂ ਦਾ ਮੁੱਲ ਪਾਵੋਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂ, ਆਹ ਦੇਖੋ ਤੁਸੀਂ, ਇਸ ਤਰ੍ਹਾਂ ਦੇ ਬੱਚੇ ਸਾਡੇ ਪੈਦਾ ਹੁੰਦੇ ਆ, ਫੁੱਲ ਲੰਬੇ ਕੰਨਾਂ ਦੇ, ਡਬਲ ਹੱਡੀ ਦੇ ਬੱਚੇ ਆ, 2 ਮਹੀਨੇ ਦੇ ਬੱਚੇ ਹੋਏ ਆ ਅੱਜ।
ਹੂੰ।
ਇਹ 20 ਤਰੀਕ ਨੂੰ ਸੂਈ ਹੋਈ ਹੈ ਬੱਕਰੀਆਂ ਨੇ, 20 ਮਈ ਦੀ ਆ।
ਠੀਕ ਹੈ ਜੀ। ਵੀ ਠੀਕ ਹੈ, ਵੀ ਵਧੀਆ ਬੱਚੇ, ਹੈਵੀ ਬੱਚੇ ਪੈਦਾ ਹੁੰਦੇ ਆ।
ਆਹ ਤੁਹਾਡੇ ਸਾਹਮਣੇ ਬੱਚੇ ਨੇ, ਡਬਲ ਹੱਡੀ ਦੇ ਬੱਚੇ ਆ, ਫੁੱਲ ਲੈਂਥ ਆ ਕੰਨਾਂ ਦੀ, ਬਾਡੀ ਸਟਰਕਚਰ ਤੁਸੀਂ ਦੇਖ ਸਕਦੇ ਹੋ।
ਹੂੰ। ਹੂੰ ਹੂੰ ਹੂੰ।
ਇਹ ਚੀਜ਼ਾਂ ਵਿਕਦੀਆਂ ਨੇ ਮਾਰਕੀਟ 'ਚ।
ਠੀਕ ਹੈ।
ਮੈਂ 15 ਦਿਨ ਦਾ ਬੱਚਾ ਮਲੇਰਕੋਟਲੇ 10,000 ਰੁਪਏ ਦਾ ਵੇਚਿਆ ਈਦ ਨੂੰ, ਬੱਕਰੀ ਈਦ ਨੂੰ, ਚਿੱਟਾ ਬੱਚਾ।
ਹੂੰ। ਚਿੱਟਾ ਬੱਚਾ।
ਕਿਉਂਕਿ ਜ਼ਿਆਦਾਤਰ ਸਾਡੇ ਕੋਲ ਚਿੱਟੀਆਂ ਬੱਕਰੀਆਂ, ਜ਼ਿਆਦਾ ਚਿੱਟੇ ਤੇ ਗੁਲਾਬੀ ਬੱਚੇ ਪੈਦਾ ਹੁੰਦੇ ਆ ਜਾਂ ਡੱਬੇ, ਜੋ ਮੁਸਲਿਮ ਭਰਾ ਮੰਗਦੇ ਆ, ਮਤਲਬ ਬਾਜ਼ਾਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਮੰਗ ਆ।
ਹੂੰ।
ਠੀਕ ਹੈ ਜੀ।
ਠੀਕ ਹੈ ਜੀ। ਸੋ ਹਾਂਜੀ,
ਤੇ ਜਿਵੇਂ ਫਿਰ ਉਹ ਜਿਹੜਾ ਮੁੱਲ ਪਊਗਾ ਉਦੋਂ ਬੱਚਿਆਂ ਨੂੰ ਦੇਖ ਕੇ ਪਊਗਾ ਜਿਵੇਂ, ਜਾਂ ਬੱਕਰੀ ਨੂੰ ਦੇਖ ਕੇ ਕਿਵੇਂ ਪਊਗਾ ਉਹ?
ਆ ਟੋਟਲ ਦੋਵੇਂ ਆਪਾਂ ਰਲ ਕੇ ਮੁੱਲ ਪਾਵਾਂਗੇ, ਤੁਹਾਡੀ ਸਹਿਮਤੀ ਨਾਲ ਪਊਗਾ।
ਅੱਛਾ, ਦੋਨੇ ਠੀਕ ਆ। ਹੂੰ। ਤੇ ਮੰਨ ਕੇ ਚੱਲੋ ਜੇ ਵੀ ਬੱਕਰੀ ਦੇ ਬੱਚਿਆਂ ਵਾਲੀ ਬੱਕਰੀ ਜਿਵੇਂ 20।
ਮੰਨ ਲਓ ਵੀ ਤੁਸੀਂ ਦੋ ਬੱਕਰੀਆਂ ਲੈ ਗਏ, ਆਪਾਂ ਉਹਨਾਂ ਦਾ 50,000 ਮੁੱਲ ਪਾਤਾ, 20 ਤਾਂ ਤੁਹਾਡਾ ਸਾਡੇ ਵੱਲ ਆਇਆ ਹੀ ਹੋਇਆ, ਤੁਸੀਂ ਸਾਨੂੰ 30 ਦੇ ਦਿਓ ਜਾਂ ਸਾਡੇ ਤੋਂ 50 ਲੈ ਲਓ।
ਹੂੰ ਹੂੰ। ਹਾਂ, ਪਿੱਛੇ ਰਹਿ ਗਿਆ 30। ਠੀਕ ਹੈ, ਸਮਝ ਗਏ ਵੀ ਦੋਨਾਂ ਦੀ ਫਾਇਦਾ ਹੈ ਉਹ ਚ ਵੀ ਉਹ
ਗੱਲ ਸਮਝ ਗਏ ਨਾ? ਇਹ ਤਰੀਕਾ। ਹਾਂ, ਤੁਹਾਡਾ ਵੀ ਰਿਸਕ ਫੈਕਟਰ ਘਟਦਾ, ਤੁਹਾਡੀ ਇਨਵੈਸਟਮੈਂਟ ਅੱਧੀ ਰਹਿ ਗਈ,
ਅੱਧੀ ਰਹਿ ਗਈ, ਨਾਲੇ ਉਹ ਪਤਾ ਲੱਗ ਜੂ ਬੰਦੇ ਨੂੰ ਵੀ ਇਹ ਚ, ਨਾਲੇ ਟ੍ਰੇਨਿੰਗ ਹੋ ਗਈ।
ਬਿਲਕੁਲ, ਨਾਲੇ ਟ੍ਰੇਨਿੰਗ ਹੋ ਗਈ ਤੁਹਾਡੀ, ਹੈ ਨਾ ਜੀ।
ਹੂੰ
ਉਸ ਤੋਂ ਬਾਅਦ ਤੁਸੀਂ ਆਪਣਾ ਕੰਮ ਕਰਨਾ ਚਾਹੁੰਦੇ ਹੋ ਜਾਂ ਉਹਨੂੰ ਵਧਾਉਣਾ ਚਾਹੁੰਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ।
ਹੂੰ
ਸਾਡੇ ਨਾਲ ਕਰਨਾ ਚਾਹੁੰਦੇ ਹੋ, ਹੋਰ ਜਾਨਵਰ ਦੇ ਦਿਆਂਗੇ ਤੁਹਾਨੂੰ।
ਹੂੰ
ਉਹ ਤਾਂ ਹਜੇ ਸ਼ੁਰੂ ਦੇ ਵਿੱਚ ਵਿਸ਼ਵਾਸ ਬਣਾਉਣਾ ਪੈਂਦਾ ਨਾ ਸਾਨੂੰ, ਤੁਹਾਡੇ ਨਾਲ, ਤੁਹਾਨੂੰ ਸਾਡੇ ਨਾਲ ਵਿਸ਼ਵਾਸ ਪੈਦਾ ਕਰਨਾ ਪਊਗਾ।
ਹੂੰ ਹੂੰ। ਅੱਛਾ, ਤੇ ਉਹ ਕਿਹੜੀ ਨਸਲ ਦੀਆਂ ਬੱਕਰੀਆਂ ਫਿਰ ਤੁਸੀਂ ਰੱਖੀਆਂ ਪਹਿਲਾਂ ਸ਼ੁਰੂ ਦੇ ਵਿੱਚ?
ਇਹ ਮੈਂ ਸਾਰੀਆਂ ਨਸਲਾਂ ਰੱਖ ਕੇ ਦੇਖ ਲਿਆ ਜੀ।
ਅੱਛਾ।
ਹਾਂ, ਰਾਜਸਥਾਨ ਦਾ ਕੋਈ ਏਰੀਆ, ਕੋਈ ਮੰਡੀ ਮੈਂ ਛੱਡੀ ਨਹੀਂ। ਬਾਲਾ ਹੇੜੀ ਮੈਂ ਦੇਖੀ ਆ, ਅਜਮੇਰ ਬੱਕਰਾ ਮੰਡੀ ਮੈਂ ਦੇਖੀ ਆ।
ਹੂੰ।
ਮੈਂ ਤਕਰੀਬਨ 10 ਲੱਖ ਰੁਪਈਆ ਇਹਨਾਂ ਚੀਜ਼ਾਂ ਦੇ ਉੱਤੇ ਪਹਿਲਾਂ ਖਰਾਬ ਕਰਿਆ ਹੋਇਆ।
10 ਲੱਖ ਰੁਪਇਆ ਖਰਾਬ ਕਰਤਾ ਹੈ ਜੀ।
ਹਾਂ, 5 ਲੱਖ ਦਾ ਜਾਣੀ ਘਾਟਾ ਹੀ ਪੈ ਗਿਆ ਸੀ ਮੈਨੂੰ ਸ਼ੁਰੂ 'ਚ।
ਤੇ ਠੀਕ ਹੈ, ਸ਼ੁਰੂ ਸ਼ੁਰੂ ਚ ਤੁਹਾਨੂੰ ਕਿਹਨੇ ਕਿਹਾ ਸੀ ਵੀ ਇਹ ਚੀਜ਼ ਚ ਆ ਜਾਓ?
ਹਾਂਜੀ, ਮੈਂ ਵੈਸੇ ਹੀ ਇੱਕ ਬੱਕਰੀ ਲਿਆਇਆ ਸੀ, ਉਹੀ ਮੈਨੂੰ ਲੋਕ ਕਹਿੰਦੇ ਸੀ ਵੀ ਇਹ ਤਾਂ ਕਮਲਾ। ਮੈਂ ਬੀਕਾਮ ਕੀਤੀ ਹੈ, ਬਿਜ਼ਨਸਮੈਨ ਬੰਦਾ ਸੀ, ਹਨਾ, ਬੱਚੇ ਮੇਰੇ ਅਬਰੋਡ ਨੇ।
ਹੂੰ। ਹਾਂ।
ਮੈਂ ਇੱਕ ਬੱਚਾ ਬੱਕਰੀ ਲਿਆਇਆ ਸੀਗਾ ਛੋਟੀ ਜੀ, ਉਹ ਮੈਨੂੰ ਲੋਕ ਕਹਿੰਦੇ ਵੀ ਇਹ ਪਾਗਲ ਹੋ ਗਿਆ ਤੇ ਮੁੰਡੇ ਦੇ ਕਿਸੇ ਨੇ ਰਿਸ਼ਤਾ ਨਹੀਂ ਕਰਨਾ। ਉਹੀ ਬੰਦੇ ਅੱਜ ਮੇਰੇ ਤੋਂ ਬੱਚੇ ਲੈ ਕੇ ਜਾਂਦੇ ਆ, ਹਨਾ।
ਠੀਕ ਹੈ, ਠੀਕ ਹੈ।
ਇਹ ਸਿਸਟਮ ਆ, ਮਤਲਬ ਦੇਖੋ ਸ਼ੌਂਕ ਵੈਸੇ ਹੀ ਜਾਗ ਗਿਆ।
ਹੂੰ। ਵੀ ਤੁਹਾਨੂੰ ਸ਼ੌਂਕ ਸੀ, ਉਹ ਵੀ ਜਾਗ ਗਿਆ।
ਹਾਂ ਵੀ ਚਲੋ ਇਹਨੂੰ ਟਰਾਈ ਕਰਕੇ ਦੇਖਦੇ ਆ, ਜਦ ਤੱਕ ਕੋਈ ਰੱਖਦਾ ਵੀ ਹੈ ਨਹੀਂ ਸੀ।
ਪਰ ਮਹਿੰਗੀਆਂ ਬੱਕਰੀਆਂ ਵੀ ਲੈਤੀਆਂ ਹੋਣਗੀਆਂ ਉਦੋਂ, ਧੋਖੇ ਵੀ ਹੋਏ ਹੋਣਗੇ, ਕੋਈ ਧੋਖਾ ਹੋਇਆ ਬਈ?
ਬਹੁਤ ਮਹਿੰਗੀਆਂ ਮਹਿੰਗੀਆਂ ਵੀ ਲਈ ਆ ਜੀ, ਬਹੁਤ ਹੋਏ ਨੇ, ਇੱਕ ਨਹੀਂ 50 ਹੋਏ ਨੇ, ਨੌ ਨਹੀਂ ਆਪਾਂ ਦੱਸ ਸਕਦੇ ਨਾ।
ਅੱਛਾ।
ਚਲੋ ਜੋ ਕਰਕੇ ਉਹਨਾਂ ਦਾ ਵੀ ਧੰਨਵਾਦ।
ਹਾਂ, ਨਾ ਚਲੋ ਆਪਾਂ ਨਾਂ ਨਹੀਂ ਤਾਂ ਵੀ ਕੀ ਫਰਾਡ ਕੀ ਹੋਇਆ ਤੁਹਾਡੇ ਨਾਲ ਕੋਈ?
ਹਾਂ, ਫਰਾਡ ਇਹ ਹੈ ਵੀ ਅਗਲਾ ਐਖੜਾ ਲਾ ਕੇ ਬੱਕਰੀ ਦੇ ਜਾਂਦਾ, ਕਹਿੰਦਾ 4 ਲੀਟਰ ਦਿੰਦੀ ਹੈ ਜੀ, ਹੈਨਾ।
ਹੂੰ ਹੂੰ ਹੂੰ
ਉਹ ਘਰੇ ਆ ਕੇ ਜਦੋਂ ਤੁਸੀਂ ਉਹ 2 ਕੁ ਦਿਨ ਚੋਰੇ ਹੋ, ਮੁੜ ਕੇ ਉਹ ਲੀਟਰ ਦੀ ਆ ਜਾਂਦੀ ਹੈ।
ਹੂੰ।
ਫਿਰ ਕਹਿੰਦੇ ਤੇ ਤੋਂ ਸੇਵਾ ਨਹੀਂ ਹੋਈ ਹੈ ਤੇ ਤੋਂ ਐ ਨਹੀਂ ਹੋਇਆ, ਜੋ ਵੀ ਝੂਠ ਤੂਫਾਨ ਬੋਲਣਾ ਹੁੰਦਾ।
ਵੀ ਤਾਂ ਸਮਝ ਨਹੀਂ। ਠੀਕ ਹੈ ਜੀ, ਇਹ ਚੀਜ਼ ਹੈ।
ਅਸੀਂ ਜਿਹੜਾ ਸਾਡੇ ਕੋਲੇ ਕੋਈ ਵੀ ਕਸਟਮਰ ਆਉਂਦਾ, ਅਸੀਂ ਅਗਲੇ ਨੂੰ ਦੱਸ ਕੇ ਚੀਜ਼ ਦਿੰਦੇ ਆ, ਉਹ ਅਗਲਾ ਦੁਬਾਰਾ ਵੀ ਆਉਂਦਾ। ਸਾਡੇ ਨਾਲ ਤਾਂ ਪੱਕੇ ਹੀ ਬੰਦੇ ਜੁੜੇ ਹੋਏ ਜਿਹੜੇ ਮਤਲਬ ਬੱਚੇ ਵਗੈਰਾ ਲੈ ਕੇ ਜਾਂਦੇ ਸਾਡੇ ਤੋਂ, ਕਿਉਂਕਿ ਅਸੀਂ ਝੂਠ ਬੋਲ ਕੇ ਹੀ ਵੇਚਦੇ।
ਹੂੰ। ਫਿਰ ਜੇ ਊਂ ਜਿਵੇਂ ਚਲੋ ਹੁਣ ਤਾਂ ਆਪਾਂ ਇੱਕ ਸਕੀਮ ਦੱਸਤੀ ਹੈ ਨਾ ਸਾਰਿਆਂ ਨੂੰ, ਜੇ ਬਈ ਊਂ ਕੋਈ ਸੁੱਥੋਂ ਬੱਕਰੀ ਜਾਂ ਮੇਮਣਾ ਲੈ ਕੇ ਜਾਂਦਾ ਛੋਟਾ ਬੱਚਾ ਤਾਂ ਕੀ ਰੇਟ ਹੁੰਦਾ ਬਈ ਆਪਣਾ?
ਹਾਂਜੀ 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 ਹਾਂਜੀ। ਹੁਣ ਜਿਵੇਂ ਇਹ ਬੱਚੇ ਨੇ, ਇਹ 7-8 ਹਜ਼ਾਰ ਰੁਪਏ ਦੀ ਰੇਂਜ 'ਚ ਬੱਚਾ ਵਿਕੂਗਾ ਜੀ, ਜਿਹੜੇ ਆ ਨੇ।
ਹੂੰ। ਆਹਾ ਬੱਚੇ
ਹਾਂਜੀ, ਇਹਨਾਂ ਤੋਂ ਪਹਿਲਾਂ ਇਹਨਾਂ ਦੇ ਨਾਲ ਦੇ ਚਿੱਟੇ ਬੱਚੇ ਵੇਚੇ, ਉਹ 10-10 ਹਜ਼ਾਰ ਦੇ ਵਿਕਿਆ। ਗੁਲਾਬੀ ਚਮੜੀ ਸੀ, ਉਹ ਲੰਬੇ ਕੰਨ ਸੀਗੇ, ਚਿੱਟੀਆਂ ਅੱਖਾਂ, ਐ ਕੁੰਡਾ ਨੱਕ ਪੂਰਾ ਜਿਹਨੂੰ ਲੋ ਮਤਲਬ।
ਗੁਲਾਬੀ ਚ ਸੀ। ਠੀਕ ਹੈ। ਹੂੰ। ਵੀ ਜਿਹੜੀ ਟਾਈਮ ਦੀ ਲੋੜ ਆ, ਜੇ ਉਹ ਜਿਹੇ ਹਿਸਾਬ ਦੀ ਕੋਈ ਆਪਣੇ ਲਵੇ ਚੀਜ਼ ਤਿਆਰ ਆ ਤਾਂ ਉਹ ਮਹਿੰਗੀ ਵਿਕਦੀ ਆ।
ਬਿਲਕੁਲ, ਦੇਖੋ ਜੋ ਲੋਕਾਂ ਦੀ ਮਾਰਕੀਟ 'ਚ ਪਸੰਦ ਆ, ਅਗਰ ਤੁਸੀਂ, ਅਸੀਂ ਕੀ ਲੈਣਾ ਜੀ ਬਰੀਡਿੰਗ ਤੋਂ ਜਾਂ ਬੀਟਲ ਤੋਂ ਕੀ ਲੈਣਾ?
ਹੂੰ
ਬੀਟਲ ਅਸਲ 'ਚ ਹੈ ਹੀ ਨਹੀਂ।
ਹੂੰ।
ਜਿਹੜਾ ਬੰਦਾ ਤੁਹਾਨੂੰ ਕਹਿੰਦਾ ਮੇਰੇ ਕੋਲ ਬੀਟਲ ਬੱਕਰੀ ਆ, ਦੇਖੋ ਬਾਹਰ ਜਿਹੜੀ ਬਰੀਡ ਵਿਕਦੀ ਆ ਉਹ ਬਾਏ DNA ਵਿਕਦੀ ਆ, DNA certificate ਨਾਲ ਹੁੰਦਾ ਜੀ।
ਅੱਛਾ।
ਜੇ ਤੁਸੀਂ ਕੋਈ ਬਰੀਡ ਲੈ ਲਿਓ ਨਾ ਫੋਰਨ ਦੇ ਵਿੱਚ, ਉਹ ਤੁਹਾਨੂੰ DNA certificate ਨਾਲ ਦਿੰਦੇ ਆ।
ਹੂੰ
ਲਿਆਓ, ਮੈਂ ਲੈਣ ਨੂੰ ਤਿਆਰ ਆ, 10 ਬੱਕਰੀਆਂ ਮੈਂ ਲੈਣਾ। ਜਿਹੜਾ ਬੰਦਾ ਮੈਨੂੰ ਕਹਿੰਦਾ ਵੀ ਬੀਟਲ ਆ, ਉਹ ਮੈਨੂੰ DNA certificate ਦੇਵੇ, ਚਾਹੇ ਕੋਈ ਯੂਨੀਵਰਸਿਟੀ ਦੇ ਦੇਵੇ, ਕੋਈ ਸੰਸਥਾ ਦੇ ਦੇਵੇ, ਕੋਈ ਬੰਦਾ ਦੇ ਦੇਵੇ।
ਹੂੰ
ਮੈਂ ਕੈਮਰੇ ਰਾਹੀਂ ਇਹ ਗੱਲ ਕਹਿ ਰਿਹਾ ਅੱਜ ਵੀ ਲਿਆਓ।
ਬੀਟਲ ਬੱਕਰੀ ਹੈ ਨਹੀਂ ਆਪਣੇ?
ਨਹੀਂ ਹੈਗੀ, ਕਿਉਂਕਿ ਇਹਦੇ ਉੱਤੇ ਕੰਮ ਹੀ ਨਹੀਂ ਹੋਇਆ ਜੀ, ਇਹਦੇ ਤੇ ਕੋਈ ਕੰਮ ਨਹੀਂ ਹੋਇਆ, ਇਹਦਾ ਹੁਣ ਸ਼ੁਰੂ ਹੋਇਆ ਕੰਮ ਇਹ ਤੇ।
ਅੱਛਾ, ਠੀਕ ਹੈ,
ਅੱਜ ਤੋਂ 10 ਸਾਲ ਬਾਅਦ ਤੁਸੀਂ ਜਾ ਕੇ ਕਹਿ ਸਕਦੇ ਹੋ ਵੀ ਕੁਝ ਹੈਗਾ ਇੱਥੇ।
ਠੀਕ ਹੈ। ਤੇ ਜਿਹੜੀਆਂ ਫਿਰ ਆਪਣੇ ਆ ਅੱਜ ਜਿਹੜੀਆਂ ਲਵੇ ਨੇ ਮਿਕਸ ਹੋ ਗਈਆਂ ਉਹ, ਵਿੱਚ ਕਈ ਸਾਹਮਣੇ ਵੀ ਖੜੇ ਨੇ ਨਾ ਬਈ, ਬਹੁਤ ਘੱਟ ਨੇ।
ਹਾਂ, ਉਹ ਮਿਕਸ ਹੋ ਗਈ ਆ ਜੀ। ਉਹ ਜਿਹੜੇ ਮੇਲਿਆਂ ਤੇ ਜਿਵੇਂ ਬਹੁਤ ਘੱਟ ਨੇ, ਉਹ 'ਚ ਵੀ ਉਹਦੇ ਵਿੱਚ ਵੀ ਰਲ ਗੱਡ ਹੋ ਗਿਆ ਨਾ ਜੀ। ਦੇਖੋ ਜਿਵੇਂ ਹੁਣ ਮੇਲਿਆਂ ਤੇ ਜਾਂਦੇ ਸੀ, ਮੇਲਿਆਂ ਤੇ ਜਾਣ ਦਾ ਧਾਰਮਿਕ ਮਸਲਾ ਤਾਂ ਚਲੋ ਅਲੱਗ ਆ, ਆਪਾਂ ਉਹ 'ਚ ਕੋਈ ਕਿੰਤੂ ਪਰੰਤੂ ਨਹੀਂ ਹੈ।
ਅੱਛਾ, ਹਾਂ। ਹੂੰ ਹੂੰ
ਉਹਦੇ 'ਚ ਕੀ ਸੀ ਵੀ ਦੂਰੋਂ ਦੂਰੋਂ ਬੱਕਰੇ ਆਉਂਦੇ ਸੀ ਮੇਲਿਆਂ ਤੇ, ਬੱਗ ਆਉਂਦੇ ਸੀ, ਬੱਗ ਆ ਕੇ ਉਹ ਆਪਸ ਵਿੱਚ ਹੀ ਬੱਕਰੇ ਕ੍ਰਾਸ ਹੋ ਜਾਂਦੀ ਸੀ ਬੱਕਰੀ। ਜਿਵੇਂ ਮੰਨ ਲਓ ਤੁਸੀਂ ਬੱਕਰਾ ਲਿਆਏ, ਮੈਂ ਲਿਆਇਆ, ਮੇਰੇ ਵਾਲੇ ਤੋਂ ਤੁਸੀਂ ਲਵਾ ਲਈ ਆ, ਤੁਹਾਡੇ ਵਾਲੇ ਤੋਂ ਮੈਂ ਲਵਾ ਲਈ ਆ, ਉਹ ਆਊਟ ਬਰੀਡਿੰਗ ਹੋ ਗਈ।
ਆਊਟ ਬਰੀਡਿੰਗ ਹੋ ਗਈ, ਠੀਕ ਹੈ। ਵੀ ਖੂਨ ਬਦਲ ਗਏ
ਠੀਕ ਹੈ ਜੀ। ਹਾਂ, ਕਿਉਂਕਿ ਹੁਣ ਜਿਹੜੀ ਰਾਜਸਥਾਨ ਬੈਲਟ ਹੈ ਉਧਰ ਜ਼ਿਆਦਾ ਸ਼ੇਰੀਆਂ ਬੱਕਰੀਆਂ ਨੇ, ਉਹ ਕਿੱਥੋਂ ਆਈਆਂ ਨੇ? ਉਹ ਜਵੇਰੀ ਕ੍ਰਾਸ ਤੋਂ ਆਈਆਂ ਨੇ।
ਜਿਹੜੀਆਂ ਸ਼ੇਰੀਆਂ।
ਲਾਲ ਲਾਲ ਮੱਖੀ ਚੀਨੇ ਬੱਚੇ ਇੱਥੇ ਫਿਰਦੇ ਆ, ਉਹ ਇੱਧਰ ਅਲਵਰ ਦੇ ਨੇੜੇ ਹੈਗੀ ਆ ਨਾਗਫਣੀ ਬਰੀਡ ਆ ਜਾਂ ਕੋਟਾ ਬਰੀਡ ਆ ਇੱਕ, ਕੋਟਾ ਬਰੀਡ 'ਚ ਵੀ ਉਸ ਤਰੀਕੇ ਦੇ ਆਉਂਦੇ, ਲੰਬੇ ਕੰਨ ਉੱਤੇ ਨੂੰ ਸਿੰਗ ਹੁੰਦੇ ਆ ਉਹਦੇ।
ਹਾਂ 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 ਹਾਂ, ਉਹ ਘੁੰਮਵੇਂ ਜੇ।
ਉਹਨਾਂ ਦਾ ਕ੍ਰਾਸ ਹੋ ਕੇ ਹੁਣ ਇੱਥੇ ਬੰਦਾ ਲਿਆਇਆ ਸੀਗਾ ਅੱਜ ਤੋਂ 20 ਸਾਲ ਪਹਿਲਾਂ ਲਲ ਤੋਂ, ਆ ਜਿਹੜੀ ਲਾਲ ਮੱਖੀ ਚੱਲੀ ਇੱਥੇ ਤੁਰੀਆਂ ਫਿਰਦੀਆਂ ਨਾ, ਉਹ ਉੱਥੋਂ ਚੱਲੀ ਆ, ਉਹ ਉਧਰੋਂ ਲਿਆਇਆ ਸੀ ਬੰਦਾ ਉਹ ਬੱਕਰਾ ਤੇ ਮੇਲ ਤੇ ਫੀਮੇਲ।
ਹੂੰ ਠੀਕ ਹੈ। ਹੂੰ
ਉਹ ਇਸ ਤਰੀਕੇ ਨਾਲ ਇਹ ਚ ਮਤਲਬ ਰਲ ਗੱਡ ਹੋ ਗਿਆ, ਪਿਓਰਟੀ ਨਹੀਂ ਹੈ ਕਿਤੇ ਵੀ।
ਠੀਕ ਆ, ਵੀ ਪਿਓਰਟੀ ਨਹੀਂ ਹੈਗੀ।
ਈਵਨ ਕਿ ਤੁਸੀਂ ਯੂਨੀਵਰਸਿਟੀ ਮੇਲੇ ਦੀ ਵੀਡੀਓ ਕੱਢ ਕੇ ਦੇਖ ਲਓ, ਯੂਨੀਵਰਸਿਟੀ ਦਾ ਵੀ ਬੋਰਡ ਇਹੀ ਲੱਗਿਆ ਸੀ ਗੜਵਾਸੂ ਦਾ ਵੀ ਸੁਧਰੀ ਨਸਲ ਦੀ ਬੱਕਰੀ, ਉੱਥੇ ਬੀਟਲ ਨਹੀਂ ਸੀ ਲਿਖਿਆ ਹੈ।
ਹੂੰ ਸੁਧਰੀ ਨਸਲ ਦੀ ਬੱਕਰੀ ਲਿਖਿਆ ਹੋਇਆ ਸੀ।
ਹਾਂ, ਬਸ ਬੀਟਲ ਨਹੀਂ ਲਿਖਿਆ, ਪੜ੍ਹ ਲਿਓ, ਦੇਖ ਲਿਓ, ਕਿਸੇ ਕੋ YouTube ਤੇ ਵੀਡੀਓ ਪਈ ਹੋਊ, ਜਾਂ 26 27 ਨੂੰ ਮੇਲਾ ਆਈ ਜਾਣਾ ਗਾਹਾਂ, ਮੇਰੇ ਖਿਆਲ 26 ਤਰੀਕ ਦਾ ਹੁੰਦਾ, ਉੱਥੇ ਦੇਖ ਲਿਓ, ਜੇ ਬੀਟਲ ਲਿਖਿਆ ਤਾਂ ਮੈਨੂੰ ਫੜ ਲਿਓ।
ਹੂੰ ਹਾਂ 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 ਹਾਂ। ਹੂੰ ਠੀਕ ਹੈ, ਵੀ ਹਾਂ ਕ੍ਰਾਸ ਚ ਕਹਿ ਸਕਦੇ ਹਾਂ ਆ ਗਈਆਂ ਨਾ।
ਬਿਲਕੁਲ DNA certified breed ਕਿਸੇ ਕੋਲ ਨਹੀਂ ਹੈਗੀ ਇੱਥੇ।
ਹੂੰ
ਠੀਕ ਆ, ਹੁਣ ਇਹ ਸਾਡੇ ਵਾਲਾ ਤਾਂ 4-5 ਲੀਟਰ ਤੇ ਰੌਲਾ ਪਾਈ ਜਾਂਦੇ ਆ, ਪਾਕਿਸਤਾਨ 'ਚ 11 ਲੀਟਰ ਦੁੱਧ ਦਿੱਤਾ ਬੱਕਰੀ ਨੇ, ਸ਼ਾਇਦ ਤੁਸੀਂ ਦੇਖੀ ਹੋਵੇ ਵੀਡੀਓ, ਕੰਪੀਟੀਸ਼ਨ ਹੋਇਆ ਸੀ।
ਹੂੰ ਹਾਂ ਹਾਂ, ਵੀ ਉਹਨਾਂ ਲਵੇ ਬੀਟਲ ਆਪਾਂ ਕਹਿ ਸਕਦੇ ਹਾਂ ਵੀ ਉਧਰ ਹੈਗੀ।
ਬਿਲਕੁਲ ਪਿਓਰਟੀ ਹੈਗੀ ਹੈ ਜੀ, ਤਾਂ ਹੀ ਚਲੇਗੀ ਉਹ।
ਹੂੰ
ਇਸ ਲੈਵਲ ਤੇ ਜਾਣਾ ਕੋਈ ਖੇਡ ਥੋੜੀ ਆ।
ਬਾਈ ਬੀਟਲ ਬੱਕਰੀ ਜਿਹੜੀ ਕਿੰਨਾ ਕੁ ਦੁੱਧ ਦੀ ਸਮਰੱਥਾ ਹੁੰਦੀ ਆ ਉਹਦੀ ਬੀਟਲ ਬੱਕਰੀ?
ਐਵਰੇਜ ਜਿਹੜੀ ਆਮ ਬੱਕਰੀਆਂ ਤੁਰੀਆਂ ਫਿਰਦੀਆਂ 2 ਤੋਂ 3 ਲੀਟਰ ਦੁੱਧ ਦਿੰਦੀਆਂ ਨੇ ਜੀ।
ਹੂੰ ਜਿਵੇਂ ਉਹ ਤੁਸੀਂ ਕਿਹਾ ਵੀ ਪਾਕਿਸਤਾਨ ਚ 11 ਲੀਟਰ ਕੱਢਤਾ
ਹਾਂ, ਫਿਰ ਉਹ ਪਿਓਰਟੀ ਚ ਨੇ ਉਹਦੇ ਇੰਨੇ ਇੰਨੇ ਲੰਬੇ ਦਾ ਥਣਾਂ ਤੁਸੀਂ ਦੇਖੇ ਹੋਣੇ, ਐਡੇ ਐਡੇ ਚੱਡੇ ਨੇ,
ਆ, ਮੈਂ ਉਹੀ ਗੱਲ ਕਰਦਾ ਵੀ ਜਿਹੜੀ ਜਮਾ ਪਿਓਰ ਬੀਟਲ ਆ ਗਈ ਵੀ ਉਹਦੀ ਕਿੰਨੀ ਸਮਰੱਥਾ ਹੁੰਦੀ ਆ ਦੁੱਧ ਦੇਣ ਦੀ?
ਤੁਹਾਡੇ ਸਾਹਮਣੇ ਹੀ ਸੀਗੀ, ਤੁਸੀਂ ਦੇਖਿਆ ਹੀ ਦਿੱਤਾ ਹੀ ਆ, ਤੁਹਾਡੇ ਸਾਹਮਣੇ ਆ, ਸਾਰੇ ਲੋਕ ਦੇਖਦੇ ਆ, ਨੈਟ ਦੇ ਉੱਤੇ ਹੈਗੀ ਆ ਜੀ ਉਹ, ਹਨਾ।
ਵੀ 11 ਕਿਲੋ, 10-11 ਕਿਲੋ ਦੇ ਸਕਦੇ। ਹੂੰ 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 ਇਹ ਚੀਜ਼ ਹੈ ਹਨਾ।
ਇਹ ਚੀਜ਼ ਆ।
ਤੇ ਬਾਈ ਬੱਕਰੀਆਂ ਐਵੇਂ ਦੀਆਂ ਹੁੰਦੀਆਂ ਨੇ ਆਪਣੇ ਲਵੇ?
ਇਹ ਅਸੀਂ ਪੈਦਾ ਕੀਤੀ ਆ, ਆਪਣਾ ਬੱਚਾ ਪੈਦਾ ਕੀਤਾ ਹੈ ਜੀ। ਆਹ ਦੇਖ ਲਓ ਹੁਣ ਤੁਸੀਂ, ਚਾਹੇ ਇਹਨੂੰ ਹੁਣ ਬੀਟਲ ਕਹਿ ਲਓ, ਜਿਹੜਾ ਕੋਈ ਮਰਜ਼ੀ ਕਹਿ ਲਓ, ਜੋ ਬਾਜ਼ਾਰ 'ਚ ਮੰਗੋ ਇਹਦੀ ਆ।
ਹੂੰ। ਬੋਰ ਕਰਨੀ।
ਲੰਬੇ ਕੰਨ, ਚਿੱਟੀਆਂ ਅੱਖਾਂ,
ਅੱਛਾ। ਹੂੰ। ਹਾਂ, ਮੂੰਹ ਮੱਥਾ ਐਵੇਂ ਹੋਵੇ ਹੈ।
ਆਹ ਦੇਖ ਲਓ ਨੋਜ਼,
ਹੂੰ।
ਠੀਕ ਹੈ ਜੀ, ਪੰਜ ਨੋਜ਼ ਜਿਹੜਾ ਕਹਿ, ਜੋ ਵੀ ਮਰਜ਼ੀ ਕਹਿ ਲਓ, ਯਾਨੀ ਉਹੀ ਚੀਜ਼ ਆ ਇਹ।
ਪੰਚ ਨੋਜ ਕਹਿੰਦੇ ਹੁੰਦੇ ਆ ਜਿਹਨੂੰ। ਅੱਛਾ, ਸਿੰਗ ਬਸ ਐ।
ਸਿੰਗ ਬਰੀਕ ਨੇ, ਆਹ ਦੇਖ ਲੈ।
ਹੂੰ, ਠੀਕ ਹੈ। ਤੇ ਜਿਵੇਂ ਬਾਈ ਤੁਸੀਂ ਹੈ ਨਾ ਯੂਨੀਵਰਸਿਟੀ 'ਚ ਰਹੇ ਹੋ, ਤਾਂ ਜਿਹੜੇ ਡਾਕਟਰ ਨੇ ਜਿਵੇਂ ਉਹ ਕਿਹੜੀ ਨੂੰ ਬੀਟਲ ਮੰਨਦੇ ਆ ਅਸਲ, ਵੀ ਕੀ ਕੁਆਲਿਟੀ ਭਾਲਦੇ ਆ?
ਹਾਂ, ਨਹੀਂ, ਉਹ ਕਹਿੰਦੇ ਅਸੀਂ ਫੀਚਰ ਦੇ ਉੱਤੇ ਗੱਲ ਕਰਦੇ, ਉਹ ਡੀਐਨਏ ਤੇ ਤਾਂ ਆਉਂਦੇ ਹੀ ਨਹੀਂ ਹੈਗੇ।
ਅੱਛਾ, ਕੀ ਫੀਚਰ ਦੇਖਦੇ ਆ ਉਹ ਵਿੱਚ?
ਨੋ ਨੋ ਨੋ, ਉਹ ਕਹਿੰਦੇ ਵੀ ਬਸ ਨੱਕ ਕੁੰਡਾ ਹੋਵੇ ਜੀ, ਠੀਕ ਆ ਜੀ, ਗਰਦਨ ਲੰਬੀ ਹੋਵੇ।
ਹਾਂ ਹਾਂ
ਪਹਿਲਾਂ ਤਾਂ ਕਹਿੰਦੇ ਚਿੱਟੀ ਅੱਖ ਹੋਵੇ, ਅਸੀਂ ਰੌਲਾ ਪਾਇਆ ਵੀ ਚਿੱਟੀ ਅੱਖ ਦੀ ਤਾਂ ਹੈ ਨਹੀਂ ਸੀ।
ਹਾਂ
ਹੁਣ ਉਹਨਾਂ ਨੇ ਕਰਤਾ ਵੀ ਅੱਖ ਜਿਹੜੀ ਮਰਜ਼ੀ ਹੋਵੇ, ਜਿਹੜੀ ਨਵੀਂ ਕਿਤਾਬ ਆਈ ਆ, ਠੀਕ ਹੈ ਜੀ।
ਹਾਂ, ਠੀਕ ਹੈ। ਹਾਂ,
ਫਿਰ ਉਹ ਕਹਿੰਦੇ ਸੀ ਕਾਲੇ ਰੰਗ ਦੀ ਹੋਵੇ, ਹੁਣ ਉਹਨਾਂ ਨੇ ਨਵੀਂ ਕਿਤਾਬ 'ਚ ਕਰਤਾ ਵੀ ਜਿਹੜੇ ਮਰਜ਼ੀ ਰੰਗ ਦੀ ਹੋ ਸਕਦੀ ਆ।
ਬੀਟਲ ਹੈ। ਹੂੰ, ਅੱਛਾ।
ਉਹਨਾਂ ਦੇ ਵੀ ਸਮੇਂ ਹਿਸਾਬ ਨਾਲ ਸਿਸਟਮ ਨੂੰ ਬਦਲ ਲਿਆ ਨਾ ਜੀ, ਇਹ ਚੀਜ਼ ਆ।
ਹੂੰ, ਠੀਕ ਹੈ। ਤੇ ਬਾਕੀ
ਬਾਕੀ ਉਹਨਾਂ ਲਈ ਵੀ ਇਹ ਇੱਕ ਨਵਾਂ ਸਬਜੈਕਟ ਹੀ ਆ।
ਹੂੰ ਬੱਕਰੀ।
ਹਾਂ, ਅਸਲ 'ਚ ਤਾਂ ਜਦੋਂ ਤੁਸੀਂ ਰੱਖ ਲੈਂਦੇ ਹੋ,
ਹੂੰ
ਇਹ ਤੁਹਾਨੂੰ ਡੇਲੀ ਸਿਖਾਉਂਦੀਆਂ ਨੇ। ਦੋ ਗੱਲਾਂ ਨੇ ਇਹ 'ਚ
ਹੂੰ।
ਭਰਾ ਮੇਰਿਆ, ਉਹ ਇਹ ਆ ਵੀ ਇੱਕ ਤਾਂ ਹੈਗੀ ਜਿਹੜੀਆਂ ਕੋ ਬੱਕਰੀਆਂ ਚਰਦੀਆਂ ਨੇ, ਉਹਨਾਂ ਨੂੰ ਜੋ ਚਾਹੀਦਾ ਉਹਨਾਂ ਦੇ ਧਰਤੀ 'ਚੋਂ ਆਪਣੇ ਆਪ ਲੈ ਲੈਣਾ, ਉਹ 'ਚ ਕੋਈ ਵੱਡਾ ਇਸ਼ੂ ਨਹੀਂ ਹੈਗਾ।
ਹਾਂ, ਖਾ ਲੈਣਾ। ਹਾਂ, ਉਹ ਖਾ ਲੈਣਗੀਆਂ।
ਯਾਨੀ ਹਾਂ, ਉਹ ਵਧੀਆ ਮਿਹਨਤ ਵੀ ਕਰਦੇ ਆ, ਚਲੋ ਉਹਨਾਂ ਦਾ ਧੰਨਵਾਦ ਆ ਵੀਰਾਂ ਦਾ ਜਿਹੜੇ ਪਾਲ ਰਹੇ ਆ ਹਨਾ ਬੱਕਰੀਆਂ ਵਧੀਆ ਤੋਂ ਵਧੀਆ।
ਹੂੰ ਹੂੰ ਹੂੰ
ਤੁਸੀਂ ਦੇਖੀ ਆ ਕੋਈ 3 ਲੱਖ ਦਾ ਬੱਕਰਾ ਵਿਕ ਰਿਹਾ, ਕੋਈ 4 ਦਾ ਵਿਕ ਰਿਹਾ, ਉਹ ਤੇ ਕੋਈ ਕਿੰਤੂ ਪਰੰਤੂ ਨਹੀਂ ਆਪਣੇ ਵੱਲੋਂ, ਅਗਲੇ ਦੀ ਮਿਹਨਤ ਹੈ ਜੀ, ਠੀਕ ਆ।
ਹੂੰ। ਮਿਹਨਤ ਆ ਉਹ ਤਾਂ। ਹੂੰ
ਇਹਨੂੰ ਤੁਸੀਂ ਖੜਾ ਲਿਆ,
ਹੂੰ। ਇਹ ਫਾਰਮ ਦੇ ਵਿੱਚ ਨੇ।
ਇਹ ਤੁਹਾਡੇ ਕੋਲ ਖੜ ਗਿਆ, ਇਹ ਤੁਹਾਡੀ ਮਰਜ਼ੀ ਦੇ ਰਹੇ।
ਹੂੰ
ਹੁਣ ਇਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹਨੂੰ ਕਮੀ ਕਾਹਦੀ ਆ,
ਹੂੰ। ਉਹ ਕਿਵੇਂ ਪਤਾ ਲੱਗਦੀ ਆ?
ਠੀਕ ਆ ਕਿ ਨਹੀਂ, ਡੈਫੀਸ਼ੀਐਂਸੀ ਕੀ ਆ, ਵੀ ਖੁਰ ਜ਼ਿਆਦਾ ਵੱਧ ਰਿਹਾ ਤਾਂ ਇਹਨੂੰ ਕੀ ਪਾਉਣਾ, ਇਹਦੇ ਤੇ ਸ਼ਾਈਨਿੰਗ ਨਹੀਂ ਹੈਗੀ ਤਾਂ ਇਹਨੂੰ ਕੀ ਪਾਉਣਾ, ਠੀਕ ਆ, ਵੀ ਕੀ ਘਟ ਰਿਹਾ ਇਹਦਾ, ਡੈਫੀਸ਼ੀਐਂਸੀ ਕੀ ਆ ਇਹਨੂੰ।
ਹਾਂ। ਅੱਛਾ। ਹੂੰ, ਠੀਕ ਹੈ।
ਤੇ ਜਿਹੜੀਆਂ ਤੁਸੀਂ ਸਾਡੀਆਂ ਬੱਕਰੀਆਂ ਦੇਖੋਗੇ ਜ਼ਿਆਦਾ ਰਾਜੀ ਨਹੀਂ ਹੈਗੀਆਂ, ਨਾ ਇਹ ਹੋਣੀਆਂ ਨੇ, ਲਿੱਸੀਆਂ ਰਹਿਣਗੀਆਂ ਇਹ।
ਹੂੰ, ਲਿੱਸੀਆਂ ਨੇ ਹਾਂ,
ਕਿਉਂ? ਕਿਉਂਕਿ ਅਸੀਂ ਸਾਲ 'ਚ 2 ਸੂਏ ਲੈਂਦੇ ਆ, ਲੈਣੇ ਹੀ ਲੈਣੇ ਨੇ।
ਦੋ ਸੂਏ। ਠੀਕ ਹੈ।
ਜੇ ਨਹੀਂ ਲਵਾਂਗੇ ਤਾਂ ਇਹ ਸਾਨੂੰ ਖਾ ਜਾਣਗੀਆਂ। ਇਹ 30 ਰੁਪਏ ਘੱਟੋ ਘੱਟ ਇੱਕ ਬੱਕਰੀ ਡੇਲੀ ਦੇ ਖਾਂਦੀ ਹੈ।
ਠੀਕ ਹੈ। ਵੀ ਤੁਸੀਂ ਤਾਂ ਆਪਦਾ ਖਰਚਾ ਵੀ ਪੂਰਾ ਕਰਨਾ ਨਾ।
ਸਾਰਾ ਕੁਝ ਕਰਨਾ ਸਾਡਾ, ਸਾਰਾ ਕੁਝ ਮੁੱਲ ਦਾ।
ਬਾਹਰ ਨਹੀਂ ਫਿਰ ਚਾਰਦੇ?
ਨਾ ਜੀ ਨਾ ਨਾ ਨਾ, ਬਾਹਰ ਵਜੇ।
ਇੱਥੇ ਫਾਰਮ 'ਚ ਹੀ। ਫਾਰਮ ਦੇ ਵਿੱਚ ਕੀ ਕੀ ਪਾਉਂਦੇ ਇਹਨਾਂ ਨੂੰ ਖਾਣ ਨੂੰ?
ਜਿੱਦਾਂ ਹੁਣ ਆਹ ਦਿਨਾਂ 'ਚ ਮੱਕੀ ਦਾ ਅਚਾਰ ਆ, ਅਸੀਂ ਯਾਨੀ ਇੱਕ ਚੀਜ਼ ਰੈਗੂਲਰ ਨਹੀਂ ਪਾਉਂਦੇ ਹੈਗੇ, ਬਦਲ ਵੀ ਪਾਉਂਦੇ ਆ।
ਹੂੰ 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 ਹੂੰ
ਫੀਡ ਆ, ਠੀਕ ਆ ਜੀ, ਗੁਆਰੇ ਦਾ ਲੀਰਾ, ਮੂੰਗਫਲੀ ਦਾ ਲੀਰਾ, ਉਹ ਪਹਿਲਾਂ ਪਾ ਚੁੱਕੇ ਆ।
ਹੂੰ।
ਯਾਨੀ ਇਹ ਟਾਈਮ ਬੰਨਿਆ ਸਾਡਾ ਵੀ ਆਹ ਮਹੀਨੇ ਦਾ ਘਾਹ ਪਾਉਣਾ, ਆਹ ਮਹੀਨੇ ਦਾ ਘਾਹ ਪਾਉਣਾ,
ਅੱਛਾ। ਹੂੰ। ਤੇ ਬਾਈ ਫਿਰ ਕਿੰਨੀਆਂ ਬੱਕਰੀਆਂ ਤੇ ਕਿੰਨਾ ਖਰਚਾ ਹੋ ਜਾਂਦਾ?
ਠੀਕ ਹੈ।
ਜਿਵੇਂ ਤੁਹਾਡੇ ਲਵੇ ਕਿੰਨੀਆਂ ਨੇ ਬੱਕਰੀਆਂ ਹੁਣ
ਹੁਣ ਅੱਜ ਦੀ ਡੇਟ 'ਚ 25 ਜਾਨਵਰ ਨੇ ਆਪਣੇ ਕੋਲੇ, ਪਹਿਲਾਂ 50 ਸੀ, ਮੈਂ 25 ਵੇਚਤੀ ਆ ਵਿੱਚੋਂ।
ਸਾਲ? ਠੀਕ ਹੈ। ਤੇ ਸਾਲ ਦੇ ਵਿੱਚ ਬਾਈ ਜਿਵੇਂ 25 ਨੇ ਤਾਂ ਕਿੰਨਾ ਕੁ ਰੁਪਏ ਖਰਚ ਹੋ ਜਾਂਦੇ ਆ?
ਤੂੰ ਗਿਣ ਲਾ 40 ਰੁਪਏ ਰੋਜ਼ ਦੇ ਗਿਣ ਲੈ ਇੱਕ ਬੱਕਰੀ ਦੇ ਵਿੱਚੇ ਬਿਜਲੀ ਦਾ, ਵਿੱਚੇ ਬੰਦੇ ਦਾ ਖਰਚਾ, ਸਾਰਾ ਕੁਝ। ਵੱਡੀ ਬੱਕਰੀ 40 ਰੁਪਏ ਖਾ ਜਾਂਦੀ ਹੈ।
1000 ਰੁਪਿਆ ਗੁਣਾ 30, 30,000, 25 ਬੱਕਰੀਆਂ 40 ਦੇ ਹਿਸਾਬ ਨਾਲ ਖਾਂਦੀਆਂ ਨੇ 1000 ਰੁਪਿਆ, 30,000 ਹੋ ਗਿਆ ਮਹੀਨੇ ਦਾ 25 ਬੱਕਰੀਆਂ ਦਾ, ਉਹਨਾਂ 12 3,60,000 ਰੁਪਿਆ ਹੋ ਗਿਆ ਵੀ ਸਾਲ ਦਾ 3,60,000 ਖਾ ਜਾਂਦੀਆਂ ਨੇ ਜੀ।
ਹਾਂ ਹਾਂ ਹਾਂ, 3,60,000 ਖਾ ਜਾਂਦੀਆਂ ਨੇ।
ਤੇ ਫਿਰ ਇਹਨਾਂ ਚੋਂ ਬਚਤ ਕਿਵੇਂ ਕਿੰਨੀ ਕੁ ਹੋ ਜਾਂਦੀ ਆ?
ਬਚਤ ਐ ਹੋਊ ਜੇ ਇਹ ਬਚਤ ਤਾਂ ਹੋਣੀ ਆ ਜੇ ਦੋ ਸੂਏ ਦੇਣਗੀਆਂ ਸਾਲ 'ਚ।
ਅੱਛਾ, ਦੋ ਦੇਣਗੀਆਂ।
ਹਾਂ, ਤੁਹਾਡਾ ਬੱਚਾ 5000 ਤੋਂ ਉੱਤੇ ਵਿਕੇ ਤਾਂ ਇਹ ਤੁਹਾਨੂੰ ਕੋ ਦੇ ਕੇ ਜਾਣਗੀਆਂ, ਨਹੀਂ ਦਿਖਾ ਜਾਣਗੀਆਂ ਤੁਹਾਨੂੰ।
ਹੂੰ। ਨਹੀਂ ਦੇ ਤਾਂ ਕੋਲੋਂ ਖਾਣਗੀਆਂ।
ਫਾਰਮ ਫੇਲ ਕਾਤੇ ਹੁੰਦੇ ਨੇ, ਉਹ ਗਿਣਦੇ ਹੀ ਨਹੀਂ ਕੁਛ।
ਹੂੰ। ਐਂ ਛੁੱਟੀ ਜਾਂਦੇ ਨਾ।
ਹਾਂ ਵੀ ਆ ਹਰਾ ਤੁਹਾਡੇ ਘਰ ਦਾ ਬੀਜਿਆ ਵੱਢਿਆ ਪਾਤਾ, ਤੁਸੀਂ ਗਿਣਿਆ ਹੀ ਨਹੀਂ ਫੀਡ ਖਰਚਾ ਵੀ ਕਿੰਨਾ।
ਹੂੰ। ਹਾਂ।
ਦੇਖੋ ਜ਼ਮੀਨ ਤਾਂ ਤੁਹਾਡੀ ਪੈਸਿਆਂ ਦੀ ਆ ਨਾ, ਜੇ ਵਿੱਘਾ ਸਾਲਾ 13-14,000 ਰੁਪਏ ਠੇਕਾ ਵਿੱਘੇ ਦਾ ਅੱਜ ਕੱਲ੍ਹ, ਉਹ ਕੋਈ ਨਹੀਂ ਗਿਣਦਾ।
ਹੂੰ। ਹੂੰ। ਉਹ ਨਹੀਂ ਗਿਣਦਾ ਕੋਈ ਤਾਂ ਵੀ।
ਸਾਰਾ ਕੁਝ ਗਿਣਦੇ ਆ ਆਪਾਂ, ਲੇਬਰ ਵੀ, ਹੁਣ ਆਹ ਬਿਜਲੀ ਦੇ ਪੱਖੇ ਚੱਲਦੇ ਆ, ਲਾਈਟਾਂ ਚੱਲਦੀਆਂ ਨੇ, ਹਨਾ ਜੀ, ਇਹ ਖਰਚਾ, ਪਾਣੀ ਦਾ ਖਰਚਾ, ਬੰਦਾ ਇਹ ਤੇ ਜਿਹੜਾ ਕੰਮ ਕਰਦਾ ਵਰਕਰ ਉਹਦਾ ਖਰਚਾ, ਚਾਹੇ ਮੈਂ ਕਰਾਂ ਆਪਣਾ, ਸਾਰਾ ਕੁਝ ਤਾਂ 40 ਰੁਪਏ ਬਣਦੇ ਆ।
ਹੂੰ। ਹਾਂਜੀ ਹਾਂਜੀ। ਹੂੰ, ਵੀ ਸਾਰਾ ਕੁਝ ਦੇਖਣਾ ਪਊ ਆਪਾਂ ਨੂੰ। ਹੂੰ। ਤੇ ਫੇਰ ਹੀ ਬਚਤ ਵੱਲ ਜਾਵਾਂਗੇ ਆਪਾਂ ਜੇ ਗਿਣਾਂਗੇ ਹਨਾ, ਨਹੀਂ ਨਹੀਂ ਫਿਰ ਜਦੋਂ ਪਤਾ ਹੀ ਨਹੀਂ ਲੱਗਣਾ ਫਿਰ ਤਾਂ ਕਿੰਨਾ ਮਰਜ਼ੀ ਪਾ ਦੋ।
ਹਾਂ ਹਾਂ ਹਾਂ, ਬਿਲਕੁਲ। ਫੇਰ ਕਿੱਥੋਂ ਕੱਢ ਲਓਗੇ ਤੁਸੀਂ ਬਚਤ? ਇਹਦਾ ਇੱਕ ਚੀਜ਼ ਮੈਂ ਦੇਖੀ ਆ ਬੱਕਰੀਆਂ ਦੀ, ਇਹ ਚ ਪੰਜ ਚਾਰ ਚੰਗੇ ਬੱਚੇ ਆ ਜਾਣ ਤੁਹਾਡੇ ਕੋਲੇ, ਤੁਹਾਨੂੰ ਵਧੀਆ ਪੈਸੇ ਦੇ ਜਾਂਦੇ ਆ।
ਹੂੰ। ਠੀਕ ਹੈ।
ਇੱਕ ਮਤਲਬ ਹਰ 6 ਮਹੀਨੇ ਬਾਅਦ।
ਵੀ ਬਾਈ ਉਹ ਕੰਮ ਤਾਂ ਫਾਇਦੇ ਵਾਲਾ ਜੇ ਬੰਦਾ ਧਿਆਨ ਨਾਲ ਧਿਆਨ ਦੇ ਕੇ ਕਰੇ।
ਹਾਂ, ਧਿਆਨ ਦੇਣਾ ਪਊਗਾ ਇਹਨੂੰ, ਆਪ ਮਿਹਨਤ ਕਰਨੀ ਪੈਂਦੀ ਹੈ ਜੀ।
ਠੀਕ ਹੈ ਜੀ। ਵੀ ਐਂ ਨਹੀਂ ਹੈਗਾ ਵੀ ਕਿਸੇ ਦੇ ਸਿਰ ਤੇ ਛੱਡ ਦਈਏ ਆਪਾਂ।
ਨਾ ਫੇਰ ਨਹੀਂ ਰੱਜਦੀ ਆ ਇਹ।
ਹੂੰ। ਤੇ ਜਿਵੇਂ ਬਾਈ ਤੁਸੀਂ ਪ੍ਰੋਡਕਟ ਦੀ ਗੱਲ ਕਰਕੇ ਹਟੇ ਹੋ ਨਾ ਪਹਿਲਾਂ, ਵੀ ਫਲੇਵਰ ਮਿਲਕ ਲਾ ਲਓ ਜਾਂ ਵੀ ਇਹਨਾਂ ਦੇ ਪ੍ਰੋਡਕਟ ਪਨੀਰ ਲਾ ਲਓ, ਕੁਛ ਵੀ ਲਾ ਲਓ, ਤਾਂ ਜਿਵੇਂ ਤੁਹਾਡੇ ਨਾਲ ਕੋਈ ਬੰਦਾ ਜੁੜਦਾ, ਸੋਥੋਂ ਬੱਕਰੀਆਂ ਲੈ ਕੇ ਆਂਦਾ, ਤਾਂ ਬਈ ਆਉਣ ਵਾਲੇ ਟਾਈਮ 'ਚ ਵੀ ਉਹਦਾ ਉਹ ਕੰਮ 'ਚ ਸਾਥ ਦਵੋਗੇ?
ਹਾਂ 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 ਹਾਂ, ਉਹਨੂੰ ਦੱਸ ਸਕਦੇ ਆਪਾਂ ਵੀ ਐ ਕਰ ਲਾ।
ਵੀ ਐਂ ਕਰ ਲਓ ਜਿਵੇਂ ਤੁਸੀਂ ਕੀਤਾ ਹੋਇਆ ਪਹਿਲਾਂ, ਤੁਹਾਨੂੰ ਤਜਰਬਾ।
ਹਾਂ ਹਾਂ, ਸਾਡਾ ਸਾਰੇ ਕੰਮ ਕਰੇ ਹੋਏ ਨੇ ਮੇਰੇ A to Z।
ਹੂੰ।
ਇਹ ਤਾਂ ਮੈਂ ਹੁਣ ਥੋੜੀ ਮੈਨੂੰ ਬ੍ਰੇਨ ਟਿਊਮਰ ਦੀ ਪ੍ਰੋਬਲਮ ਹੋ ਗਈ ਸੀ, ਬੱਕਰੀਆਂ ਵੀ ਤਾਂ ਹੀ ਘਟਾਈਆਂ ਨੇ।
ਹੂੰ। ਹੂੰ। ਠੀਕ ਹੈ।
ਆ ਵੀ ਅਸੀਂ ਆਪਣਾ ਲੋਡ ਤਾਂ ਹੀ ਵੰਡਣਾ ਚਾਹੁੰਦੇ ਆ ਲੋਕਾਂ ਨਾਲ ਵੀ, ਚੱਲ ਨਾਲੇ ਤਾਂ ਅਗਲੇ ਦਾ ਫਾਇਦਾ ਹੋ ਜਾਊਗਾ, ਨਾਲੇ ਸਾਡਾ, ਦੋਨਾਂ ਦਾ ਹੀ ਆ,
ਹਾਂ, ਸਹੀ ਗੱਲ ਆ।
ਰਲ ਕੇ ਕੰਮ ਕਰ ਲਈਏ ਕਿਸੇ ਨਾਲ।
ਹੂੰ। ਤੇ ਬਈ ਬਹੁਤ ਵਧੀਆ ਲੱਗੀ ਗੱਲਬਾਤ ਤੁਹਾਡੀ, ਜਿਹੜਾ ਤੁਸੀਂ ਨਵੇਂ ਬੰਦਿਆਂ ਬਾਰੇ ਸੋਚਿਆ ਹੈ ਨਾ, ਤਾਂ ਉਮੀਦ ਆ ਵੀ ਲੋਕ ਜ਼ਰੂਰ ਇਹ ਚੀਜ਼ ਵੱਲ ਧਿਆਨ ਦੇਣਗੇ।
ਹਾਂਜੀ ਬਿਲਕੁਲ,
ਤੇ ਠੀਕ ਆ ਬਈ ਸਵਰਨ ਸਿੰਘ ਜੀ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।